ਲਓ ਜੀ ਬਾਈ, ਲਵਾਈ ਸ਼ੁਰੂ ਕਰਤੀ। ਇੱਧਰ ਮਿਲੋ ਸ਼ੰਕਰ ਨਤਈਆ, ਇੱਧਰ ਬਾਈ ਭੋਲਾ ਲੰਬੜਦਾਰ।
ਚੱਲ ਵੀ ਵਧੀਆ ਟੇਕ ਲਾ ਮੱਥਾ ਤੂੰ ਵੀ ਮਣਾ ਪਾ ਦੇ ਬਰਕਤਾਂ ਮਣਾ ਜੇ ਬੜੀ ਸੰਗਲੀ ਰੱਖਿਓ। ਠੀਕ ਹੈ, ਖਾ ਦੇਣਾ ਲੱਡੂ। ਰੋਟੀ ਕਿਆ ਵਜੇ ਆਉਣੀ ਥੋੜੀ
दो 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 रोटी आंधी है, अब इससे दूर हाजिरी नहीं है, नहीं तो
ਤੇ ਇਕੱਠੀ ਹੋਵਾ
मोटरसाइकिल लग दबा दे।
ਮੋਟਰਸਾਈਕਲ ਲੈ ਜਿਓ, ਮੋਟਰਸਾਈਕਲ ਲੈ ਜਿਓ, ਲੈ ਆਇਓ ਜਾ ਕੇ।
ਉਹ ਉਰੀ ਆ ਮੈਂ ਦੇ ਜਾਂ ਲਿਆਉਣੀ ਦੱਸ ਦਿਓ।
आहो आप ले लो,
ਹਲੇ ਉਰੀ ਆ
ਨਾ ਨਾ ਲੈ ਤੂੰ ਇਹਨਾਂ ਨੂੰ ਦੇ, ਮੈਂ ਲੈ ਲੈਣਾ ਤੈਨੂੰ।
ए, एक ले लो। सब कनी हाँ तो दस मिनट ले कोई बात नहीं।
ਨਹੀਂ ਕੋਈ
हाँ दस मिनट ले कोनो बात नहीं।
ਤੇ ਉਹਦਾ ਹੋ ਗਿਆ।
ਲੋ ਬਾਈ, ਲਾਈਟ ਆਈ ਹੋਈ ਆ ਹੁਣ, ਜਨਰੇਟਰ ਬੰਦ ਕਰਤਾ ਆਪਾਂ ਨੇ।
ਸਤਿ ਸ੍ਰੀ ਅਕਾਲ ਜੀ। ਲੈਟ ਚੱਲੂਗੀ ਬਾਰਾਂ ਵੱਜ ਰਹੇ ਹੈ।
ਬਹੁਤ ਕਿਆ ਦਾ ਕੱਦੂ ਹੋ ਗਿਆ, ਆਹ ਰਹਿ ਗਿਆ ਥੋੜਾ ਜਿਹਾ ਉਰਲਾ ਭਰਦਾ ਹਲੇ। ਆਹ ਉਰਲਾ ਕਿਆਰਾ ਬੜਾ ਏ,
ਇਹ ਕਹਿ ਰਿਹਾ ਘਰ ਦੇ ਘੱਟ ਤਿੰਨ ਵਿੱਘੇ ਦੇ ਉੱਪਰ ਹੋਣਾ ਮੈਂ ਕਹਿੰਦਾ ਸਭ ਤੋਂ ਬੜਾ ਕਹਿ ਰਿਹਾ ਇਹ ਹੈਨਾ।
ਚਾਰ ਬਿਗੇ ਦਾ ਕਿਆਰਾ ਹੋਣਾ। ਹੂੰ ਹਾਂ
ਇਹਦਾ ਨਾ ਉਹ ਪਰਲੇ ਤਿੰਨ ਕਹਿੰਦਾ ਇੱਕ ਰੀਤੂ ਬਣ ਗਈ, ਦੋ ਲੱਖ ਬਣ ਗਏ।
ਬਸ ਕੋਈ ਨਾ, ਦੇਖਦੇ ਗਾਹਾਂ ਨੂੰ ਕਰਦੇ ਆ ਲੋਟ।
ਠੀਕ ਹੈ ਗੱਲ। ਹਾਂ ਹੋਰ ਕਿਆ ਬਿਆਨ ਸਿੱਧਾ
ਹੁਣ ਕਿਹੜਾ ਕਿਤੇ ਜਾਣਾ, ਲੈ ਜਾ ਘਰਾਂ ਘਰ ਦਾ ਏ,
ਮਾਨਾ ਠੀਕ ਹੈ। ਬੋਲ ਨਾ ਬਣਾ ਦੇ ਕਹਾਂ ਜਾ ਕੇ ਉਹ ਸਾਹਮਣੇ ਰਸਤਾ ਛੱਡ ਕੇ ਨਾ ਉੱਥੇ ਬੋਲ ਬਣਾ ਕੇ ਉੱਥੇ ਇਕੱਠਾ ਬਣਾ ਦੇ ਇੱਕ ਬਣਾਉਂਦੇ ਆਲੂ ਅਦੂਆ ਕੱਲ ਜੀ ਉਹ
ਕਰ ਦੂੰਗੇ ਲੋਟ। ਬਾਕੀ ਬਾਈ ਲਵਾਈ ਵਧੀਆ ਹੈ। ਪਹਿਲਾਂ ਲੱਗੇ ਤੇ ਬੰਦੇ ਵਿੱਚ ਨੂੰ ਖਰਾਬ ਕਰਨਾ, ਹੁਣ ਸੈੱਟ ਹੈ।
ਲਓ ਚਲੋ ਚਲੋ ਫਟਾਫਟ
ਪੰਮੇ ਵਾਲਾ ਟਰੈਕਟਰ ਲੈ ਕੇ ਆਏ ਵੇ ਬਾਈ, ਪਨੀਰੀ ਲੱਦ ਕੇ ਤੇ
ਫੇਰ ਜਾਉਂਗੇ ਨਾ ਬੰਦੇ ਲੱਦ ਕੇ ਜਾਣਾ ਹੁਣ।
ਹੂੰ ਦੂਰ ਪੈਂਦਾ ਏ, ਫਿਰ ਉੱਪਰ ਇਹ ਪਨੀਰੀ ਆ ਜਾਂਦੀ ਆ, ਨਾਲੇ ਬੰਦੇ ਮੁੜ ਜਾਂਦੇ ਆ।
ਹੂੰ
ਲੋ ਜੀ ਬਾਈ, ਚੱਲਦਾ ਕੰਮ ਮਾਰੋ ਮਾਰ।
ਮਲੂਮ ਨਹੀਂ ਦਿੱਤੀਆਂ ਪੱਟਾਂ ਹੋ ਪੱਟਾਂ ਆਏ ਨੇ ਮਲੂਮ ਦਿੱਤੀ ਹੈਗੀ ਗੈਲ ਦੀ ਗੱਲ ਜੀ ਉੱਪਰ ਚ ਹੋਈ ਜੀ ਬੱਟ ਬਸ ਜਦੋਂ ਉਹ ਕੱਦੂ ਹੋਣਾ ਉਹ ਛੇ ਸੌ ਦੇਣੀ, ਅੱਧਾ ਘੰਟਾ ਲੱਗਦਾ ਮਸੀ ਹੈ ਕਿ ਨਹੀਂ।
ਬੱਟਾਂ ਨੇ ਕਿਆ ਮਲੂਮ ਦੇਣਾ ਤਾਂ। ਹੂੰ ਹੂੰ ਬਾਟਾਂ ਉਹ ਬਾਈ ਉਹ ਵੀ ਚੇਤੀਆਂ, ਆ ਵੀ ਚੇਤੀ।
ਵਧੀਆ ਬਣ ਗਈ ਬੱਟ ਐ ਨਾ। ਉਹ ਵੀ ਜੇ ਇਸ ਉੱਪਰ ਤੇ ਲਾਉਂਦੇ ਤੇ
ਆਹ ਡੋਲ ਦਾ ਕੱਦੂ ਕਰਨਾ ਉੱਪਰ, ਉਹ ਵੀ ਆਪਾਂ ਨੇ ਚੇਤ ਦੇਣੀ ਆ ਫਿਰ, ਉਹ ਵੀ ਭਰ ਚੱਲਿਆ ਬਸ।
ਉਹ ਭੱਟ ਨੇ ਉਹ ਵੀ।
ਆਹ ਬੰਗਲਿਆਂ ਜਾਂ ਘੁਲਾ ਗਿਆ ਪਾਣੀ।
ਹਾਂ
ਆਹ ਆਪਾਂ ਨੇ ਸਾਰੇ ਹੀ ਲਫਾਫਾ ਲਾ ਦਿੱਤਾ ਉਹ ਸਿਰੇ ਤੱਕ, ਇੱਧਰ ਉਹ ਸਿਰੇ ਤੱਕ ਲਫਾਫਾ ਲਾਇਆ ਹੋਇਆ।
ਥੋੜਾ ਜਿਹਾ ਰਹਿ ਗਿਆ ਬੰਨ ਕੇ ਚੱਲ ਉਹ ਅੜਕਦਾ ਰਹਿ ਗਿਆ ਹੁਣ।
ਹਾਂ ਐਤਕੀ ਮਲੂਮ ਤਾਂ ਨਹੀਂ ਦਿੱਤੇ, ਨਾਲ ਦੀ ਨਾਲ ਹੋਈ ਗਿਆ ਕੰਮ ਬੱਟਾਂ ਦਾ।
ਹਾਂ ਇਹਦਾ ਫਰਕ ਬਹੁਤ ਹੈ।
ਨਹੀਂ ਫਿਰ ਇਕੱਠੀਆਂ ਬੱਟਾਂ ਪੰਜ ਛੇ ਖੜੀਆਂ ਦਿਖੀ ਜਾਂਦੀਆਂ ਮੂਹਰੇ
ਮੂਰੇ ਫਿਰ ਬੰਦਾ ਪਹਿਲੇ ਦੇਖ ਕੇ ਬਿਮਾਰ ਹੋ ਜਾਂਦਾ। ਉਹ ਵੀ ਬਈ ਉਹ ਵੀ ਬਈ ਉਹ ਵੀ ਬਈ। ਹੁਣ ਆ ਹੁਣ ਅੱਧਾ ਘੰਟਾ ਲੱਗਿਆ ਲਿਪ ਕੇ ਵਿਹਲੇ।
ਬਸ।
ਠੀਕ ਨੀ ਗੱਲ, ਉਹਨੂੰ ਸ਼ਾਮ ਨੂੰ ਲਿਪੂਗੇ ਤਿੰਨ ਛੇ ਵਜੇ ਨਾਲੇ ਲਫਾਫਾ ਲਾ ਦੂੰਗੇ।
ਹੂੰ ਹਲੇ ਲਫਾਫਾ ਦੱਬਣਾ ਉੱਪਰ।
ਪਰ ਕੱਲ ਨੂੰ ਆਪਣਾ ਨਿਪਟ ਜੂਗਾ ਦਸ ਗਿਆਰਾਂ ਵਜੇ ਨਹੀਂ ਹਨਾ, ਕੱਲ ਨੂੰ ਦਸ ਵਜੇ ਨੂੰ ਨਿਪਟ ਜੂਗਾ।
ਹਾਂ ਕੱਲ੍ਹ ਨੂੰ ਵੇਟ ਦੇਣਾ।
ਆਏ ਨਾ ਦੀਰਮਾ ਨਹੀਂ ਨਾ ਜਨਰੇਟਰ ਚਲਾਉਣਾ ਸੀ, ਰਾਤ ਨੂੰ ਚਲਾਉਂਦੀ ਜਨਰੇਟਰ। ਦੀਰਮਾ ਨਹੀਂ ਦਾ ਧੁੱਪ ਚੱਲ ਪੈਂਦੀ ਆ ਬਹੁਤ, ਡਲੇ ਆਏ ਰਿੱਝਦੇ ਕੁੜੀ ਚੋਂ ਜਿੱਕਣ ਤੇਲ ਬੜੇ ਬੰਦੇ ਪਾਪਾ ਕੱਢਦੇ ਆ ਹੈ।
ਹੂੰ
ਆ ਯਾਰ ਫਾਲੇ ਕਿਹੜੇ ਲੱਗਦੇ ਹੁਣ, ਟਰੈਕਟਰ ਦੇਖ ਲੈ ਚੱਲਦਾ ਉਹ, ਫਾਲੇ ਲੱਗਦੇ ਨਹੀਂ ਹੈਗੇ ਡਾਕਰ ਜ਼ਮੀਨ ਕਰਕੇ
ਸੁੱਕੇ ਆ ਖੇਤ, ਸੁੱਕੇ ਆ।
ਹੈ
ਆਗੇ ਲਾ ਕੇ ਹੈ ਉੱਧਰ ਲਾਇਆ ਇਹ, ਉਹ ਆ ਗਈ ਨਵੀੜ।
ਹੈ ਲਾਏ ਉਹ ਕੱਚੀ ਵੱਟ ਪਤਾ ਪੈਰ ਧਰਿਆ
वो डौल थोड़ा कैरा बांधो, डौले पर नहीं जाएगा आएगा।
ਡੌਲ ਤਾਂ ਕਿਹੜਾ ਹਰਾ ਹੈ, ਕੈੜੀ ਆ ਇੱਧਰ ਵੀ ਨਾ ਢਾਹ
ਉਹ ਡੋਲ ਆ ਉਰਲੀ ਛੋਟੀ ਬੰਨਾ ਪੈਰ ਰੱਖਿਓ।
ਮਿੱਟੀ ਨਾ ਢਾਹ ਦਿਓ ਬੱਚੀ ਨੂੰ ਲਿਪੀ ਵੀ।
ਵਿੱਚ ਵਿੱਚ ਹੋ ਜਾਓ, ਵਿੱਚ
ਹਾਂ ਵਿੱਚ ਹੋ ਜੋ।
ਹਟ ਜਾਓ, ਹਟ ਜਾਓ।
ਹਾਂ
ਇਹਨਾਂ ਨੂੰ ਆਪ ਬਹੁਤ ਮਾੜੀ ਆਦਤ ਹੈ ਨਾ, ਇਹਨਾਂ ਨੇ ਉਹ ਕੱਦੂ 'ਚ ਪਾ ਜੀਰੀ ਲਾਉਣੀ ਹੈ, ਉਹ ਸਾਣਾ ਸੁੱਕੇ ਡੋਲ ਪਰ ਨੂੰ ਵੀ ਡੋਲ ਕੱਦੂ।
ਹਾਂ ਉਹ ਜਾਣਾ ਸੁੱਕਾ ਜਿਹਨੂੰ ਪੱਟ ਨੂੰ। ਹਾਂ ਕੱਲ ਤੂੰ ਪਾਣੀ ਜੇ ਬਣਨਾ ਇਹਨਾਂ ਨੇ, ਪਤਾ ਨਹੀਂ ਕਿਆ ਆਦਤ ਇਹਨਾਂ ਨੂੰ। ਅੱਛਾ ਜਿਕਣਾ ਪਹਿਲਾਂ ਪਾਣੀ ਕਿਤੇ ਲੱਗਿਆ ਹੁੰਦਾ ਫੇਰ ਤਾਂ ਬਹੁਤ ਕਮਲੀ ਡੌਲ ਲਿਪ ਹੁੰਦੀ ਆ ਇਹ।
ਹੂੰ
ਸਾਲੀ ਇਹਦੀ ਇਹਦੇ ਨਾਲ ਲਿਪੇ ਬਗੈਰ ਡੌਲ ਵੀ ਨਹੀਂ ਬਣਦੀ ਹੈਗੀ ਖੇਤ ਦੀ।
ਉਹ ਤਾਂ ਹੈ, ਹੁਣ ਡੱਕਾ ਜੜ ਤੱਕ ਲੱਗ ਜਾਣਾ।
ਹੁਣ ਜੜ ਤੇ ਟੱਕਾ ਲਾ ਜਾਣਾ, ਹੁਣ ਤੂੰ ਇੱਥੇ ਸੀ ਪਈ ਆ ਇਹ, ਇਹਦੇ ਜੜ ਤੇ ਟੱਕਾ ਲਾ ਜਾਣਾ ਬੱਲੇ, ਇਹਦਾ ਬਹੁਤ ਫਰਕ ਪੈਂਦਾ ਹੈ ਕਿ ਨਹੀਂ?
ਹੂੰ ਹੂੰ ਹੈ ਵੀ ਲੰਬਾਈ ਬਹੁਤ ਆ ਡੋਲ ਦੀ।
ਹਾਂ ਅੱਛਾ ਹੈ, ਕਹੀ ਨੂੰ ਜ਼ੋਰ ਲੱਗਦਾ, ਇਹਨੂੰ ਜ਼ੋਰ ਨਹੀਂ ਲੱਗਦਾ ਇਹ। ਜੇ ਆਪਾਂ ਕਹੀ ਨਾਲ ਲਾਉਂਦੇ ਫਿਰ ਜ਼ੋਰ ਲੱਗਦਾ ਹੈ।
ਕਈ ਕਹੀਆਂ ਕਈ ਕਹੀਆਂ ਨਾਲ ਲਾਉਂਦੇ ਆ, ਕਈ ਕਹੀਆਂ ਨਾਲ ਲਾਉਂਦੇ ਆ।
ਆਹੋ ਜ਼ੋਰ ਲੱਗਦਾ ਹੈ ਕਹੀ ਨੂੰ, ਇਹਨੂੰ ਆ ਠੀਕ ਆ ਸਭ ਬਸ।
ਹੂੰ ਹੁਣ ਜਿਸ ਤਰ੍ਹਾਂ ਅਗਲਾ ਹਿਲਿਆ ਹੋਇਆ, ਹੁਣ ਆਪਾਂ ਸ਼ੁਰੂ ਤੇ ਹੱਥਾਂ ਨਾਲੇ ਲਾਉਂਦੇ ਆ।
ਹਾਂ
ਹੁਣ ਜਿਹੜੇ ਕਹੀ ਨਾਲ ਲਾਉਂਦੇ ਉਹਨਾਂ ਤੇ ਹੱਥਾਂ ਨਾਲ ਲੱਗਦੀ ਨਹੀਂ, ਉਹ ਕਹੀ ਨਾਲੇ ਲਾ ਕੇ ਖੁਸ਼ ਆ।
ਝੁਕਣਾ ਪੈਂਦਾ ਬਾਈ ਇਹਦੇ ਨਾਲ। ਰੀੜ ਦੀ ਹੱਡੀ ਸਪਰਿੰਗ ਮੰਗਣਾ ਚਾਹੀਦੀ ਹੈ, ਸਪਰਿੰਗ ਉਧਰ ਆ ਚਾਹੀਦੀ ਹੈ ਕੋਟਾ ਹੁਣ ਇਹਨੂੰ ਨਾ। ਲੈ ਲੈ ਨਿਬੜਿਆ ਕੰਮ, ਚੱਲ ਪਾਣੀ ਪੀਏ।
ਬਾਈ ਇਹਨਾਂ ਦੇ ਦੋ ਕਿਆਰਿਆਂ ਦੀ ਪਨੀਰੀ ਲੱਗਦੀ ਮੈਨੂੰ ਇਹਨਾਂ ਕੋਲ, ਦੋ ਵੀ ਪੂਰੇ ਪੂਰੇ ਨਹੀਂ ਲੱਗਣੇ ਦੋ ਵੀ।
ਚੱਲ ਆਪਾਂ ਪੱਟੂਗੇ ਜਾ ਕੇ ਹੁਣ ਇਹ। ਓਏ ਨੇ ਰਾਤ ਇਹਨਾਂ ਨੂੰ ਥੋੜੀ ਜਿਹੀ ਮੇੜ ਹੋ ਗਈ ਉਹਦੇ ਲਾਉਂਦੇ ਨੂੰ, ਇਹਨਾਂ ਦੀ ਪਨੀਰ ਪੂਰੀ ਨਹੀਂ ਪੱਟ ਹੋਈ।
ਨਿਬੜ ਗਿਆ, ਚੱਲ ਚੱਲੀਏ ਫਿਰ।
ਹਾਂ ਉਹ ਵੀ ਪਈ ਆ ਜਾਂ ਪਨੀਰ ਤਾਂ ਉੱਥੇ ਹੀ ਪਈ ਆ ਜਾਂ ਹੋਰ ਬਾਈ ਇੱਕ ਕਹਿ ਰਹੀ ਮੇਰੇ ਹਿਸਾਬ ਨਾਲ ਤੇਰਾ ਕੋਲ।
ਬਾਹੀ ਆ
ਹਾਂ ਤੇ ਪੱਟੂਗੇ ਇਹਨੂੰ ਕਹਿੰਦਾ ਪੱਟ ਲਓ ਸਾਰੇ ਦੀ, ਠੀਕ ਨਹੀਂ ਗੱਲ?
ਬਸ।
ਸ਼ਾਮ ਸਾਈ ਖਿੱਚ ਦੋ ਕੰਮ ਨੂੰ।
ਹੂੰ
ਪਾਣੀ ਨਹੀਂ ਹਿੱਲਿਆ ਬਾਈ ਕੱਲ ਦਾ, ਪਰਸੋਂ ਦਾ ਹੀ ਨਹੀਂ ਹਿੱਲਿਆ, ਕੱਲ ਦਾ ਗਿਆ
ਪਾਣੀ ਕਿੱਥੇ ਹਿੱਲੂਗਾ? ਕੱਦੂ ਦਾ ਦੇਖ ਲੈ ਕਿਹੋ ਜਿਹਾ ਹੋਇਆ ਹੋਇਆ, ਲੈ ਆ ਲੇਲੀ ਪਈ ਸਾਰੀ ਥੱਲੇ ਹੈਂ।
ਹਿੱਲੀ ਆ ਮੈਂ। ਲੈ ਐ ਨਿਕਲਦੀ ਹੱਥਾਂ ਤੇ, ਲੈ ਲੈ ਲੈ
ਲੈ ਤੇ ਕੱਦੂ 'ਚ ਪਾਣੀ ਕਿੱਥੇ ਹਿੱਲਣਾ ਹੁਣ।
ਦੂਸਰਾ ਵੀ ਸਾਲਾ ਗਲਾ ਨਹੀਂ ਛੱਡਦਾ। ਤੂੰ ਦੇਖ ਲੈ ਵੀ ਕੰਪਿਊਟਰ ਦਾ ਇੰਨਾ ਫਰਕ ਹੈ ਹਸਵੀਰ, ਇੰਨਾ ਫਰਕ ਹੈ ਕੰਪਿਊਟਰ ਖੇਤ ਦਾ।
ਰੂਟਾਵੀਟਰ ਸਾਲਾ ਹੈ ਵੀ ਬਹੁਤ ਵਧੀਆ,
ਮੰਨ ਕੇ ਚੱਲ ਵੀ ਹਾਂ ਦੋ ਉਂਗਲ ਡੇਢ ਉਂਗਲ ਪਾਣੀ ਖੜਾ ਦੇਖ ਲੈ, ਪੱਧਰਾ ਖੜਾ ਤੱਕੀ ਨਹੀਂ ਦਿਖਦੀ, ਡੇਢ ਉਂਗਲ ਪਾਣੀ ਹੈ ਇਹਦੇ ਚ ਸਾਰੇ ਚ ਹੈ।
ਉਹ ਤਾਂ ਹੈ ਹੀ ਫਰਕ ਤਾਂ ਹੈਗਾ ਹੀ ਆ।
ਲੈ ਦੇਖ ਲੈ, ਇਹ ਆ ਲੱਗ ਗਿਆ ਉਂਗਲੀ ਪੂਰੀ ਨੀ ਡੁੱਬਦੀ,
ਆਹ ਦੇਖੋ ਬਾਈ ਵਿੱਚ ਆ ਦੇਖ, ਆਹ ਹੈ ਬਸ, ਆਹ ਥੱਲੇ ਆਹ ਲੱਗ ਗਿਆ, ਆਹ ਪਾਣੀ ਖੜਾ ਬਸ, ਨੌ ਆ ਬਸ।
ਨਾ ਡੁੱਬਦਾ ਹੈ। ਹਾਂ ਆਹ ਫਾਇਦਾ ਇਹਦਾ,
ਬਈਏ ਐਂ ਕਹੀ ਜਾਂਦੇ ਪਾਣੀ ਜ਼ਿਆਦਾ ਹੈ ਜੀ, ਮੈਂ ਸਾਲੇ ਇਹਨੂੰ ਪਾ ਦੇ ਜ਼ਿਆਦਾ।
ਇਹਨੂੰ ਕਹਿੰਦਾ ਪਾਣੀ ਦਾ ਪੁੱਛੀ ਜਾਂਦੇ ਆ ਤੇ ਮਿਲ ਕੇ ਦੇਖੋ ਇਹਨੂੰ ਪਹਿਲਾਂ। ਹਾਂ
ਆਹ ਡਲਿਆਂ 'ਚ ਸਾਲਾ ਪਾਣੀ ਔਖਾ ਤੁਰਦਾ ਉਰੇ, ਡਲੇ ਦਾ ਦੇਖ ਲੈ
ਆਹ ਗਲੇ ਦਾ ਬਹੁਤ ਹੈ ਬੰਦੇ ਨੇ ਦੇਖਿਆ ਤੁਹਾਨੂੰ ਕਿੱਥੇ ਇਹਨਾਂ ਦੀ ਖੁਰਾਕ ਬਹੁਤ ਨਿਕਲਦੀ ਉੱਤੇ ਕਿੱਡੀ ਭੌਂਕੀ।
ਨਿਕਲਣੀ ਸੁੱਕੇ ਪਏ ਖੇਤ ਢਿੱਡੀ ਭੁਣ ਸੀ, ਹੁਣ ਪਾਣੀ ਤੇ ਨਿਕਲਦੀ ਆ।
ਹਾਂ ਪਰ ਇੱਕ ਗੱਲ ਆ ਬਾਈ, ਇਹ ਪਾਣੀ ਹੁਣ ਗਲੇ ਗੈਲੀ ਗਲੇ ਖੁੱਦ ਜਾਂਦੇ ਆ ਇਹ, ਪਤਾ ਨਹੀਂ ਰੀਜੀਏ ਵੇ ਡਲੇ ਜ਼ਿਆਦਾ ਗਰਮ ਹੈ ਤਾਂ ਕਰਕੇ ਆ ਪਾਣੀ ਤਾਂ ਜਾਂਦਾ ਯਾਰ।
ਉਹ ਤਾਂ ਹੈ ਹੀ ਉਹ। ਹਾਂ
ਲੈ ਆ ਆ ਦੇਖ ਲੈ ਘੁਲ ਗਏ।
ਪਾਣੀ ਭਰ ਗਿਆ ਕਿਆ ਰਥਾਂ। ਹਾਂ ਹਾਂ ਘੁਲ ਗਏ ਨਹੀਂ।
ਜੇ ਫਾਲਿਆਂ ਨਾ ਪਾਉਂਦੇ ਫੇਰ ਨਹੀਂ ਘੁਲਦੇ ਇਹ।
ਹਾਂ
ਇਹ ਰੂਟਾ ਬੀਟਾ ਜਮਾ ਹੀ ਘੋਲ ਦਿੰਦਾ, ਸ਼ੱਕਰੇ ਬਣਾਉਂਦਾ।
ਆ ਦੇ ਲੈ ਹੁਣ ਤੁਰ ਹੁੰਦਾ, ਸੁੱਕੇ 'ਚ ਤੁਰ ਨਹੀਂ ਹੁੰਦਾ।
ਹਾਂ ਤੇ ਹੁਣ ਜਿਹੜਾ ਉੱਥੇ ਦੇਖੀ ਤੂੰ ਹੱਥ ਖੜੇ ਹੁੰਦੇ ਉੱਥੇ ਜਾ ਕੇ ਆਏ ਹੋਲਾ ਪਾਣੀ ਉਹ ਪਾਣੀ ਹੈਂ।
ਤਾਂ ਹੈ ਹੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੈ ਚਾਚੇ ਕਰਤਾ ਸਟਾਰਟ ਹੈ।
ਲੱਗੇ ਹੋਏ ਭਾਈ ਸਵੇਰ ਦੇ ਅੱਜ ਗਏ ਤੇ ਪਨੀਰੀ ਘੱਟ ਪੱਟੀ ਨਾ ਸ਼ਾਮ ਨੂੰ ਕੱਲ।
ਮੰਡ ਚ ਮੰਡ ਚ ਗਿਆ।
ਹੂੰ
ਇਹ ਤਾਂ ਕਹਿੰਦੇ ਲਾਈਨ ਨਹੀਂ ਜਗ੍ਹਾ ਲੱਗੀ, ਮੈਂ ਕਿਹਾ ਇੰਨੀ ਕੁ ਲੱਗੀ ਹੈ ਤੁਹਾਡੀ।
ਹਾਂ, ਇਹ ਕਹਿੰਦੇ ਜ਼ਿਆਦਾ ਲੱਗ ਗਏ।
ਇਹ ਕਹਿੰਦੇ ਜ਼ਿਆਦਾ ਲੱਗ ਗਈ ਜੀ, ਕਹਿੰਦੇ ਪਨੀਰੀ ਹੋ ਗਈ।
ਲੈ
ਮੈਂ ਫਿਰ ਤੁਸੀਂ ਪਨੀਰੀ ਦੇ ਦਸ ਕਿੱਲੇ ਲਾ ਲੈਣੇ ਜੇ ਹੋਊਗੀ।
ਡੇਢ ਸੌ ਗੁੱਟੀ ਦੱਸ ਦੇ, ਡੇਢ ਸੌ ਗੁੱਟੀ ਕਿੱਥੇ ਹੋ ਗਈ ਹਲੇ?
ਹਾਂ ਨਹੀਂ ਹੈਗੀ ਡੇਢ ਸੌ, ਡੇਢ ਸੌ ਜੇ ਹੋ ਵੀ ਗਈ ਤਾਂ ਵੀ ਨਹੀਂ ਲੱਗਣਾ।
ਸੌ ਗੁੱਟੀ ਤਾਂ ਵੀ ਲੱਗਣਾ। ਦੋ ਸੌ
ਪੰਜ ਕਿੱਲੇ, ਪੰਜ ਛੇ ਕਿੱਲੇ।
ਦੋ ਇੱਕ ਤਾਂ ਲੱਗਿਆ ਕਿ ਚਾਰ ਵੀ ਵਾਲਾ ਇੱਕ ਕਿਆਰਾ ਪਾਲਾ ਲੱਗਿਆ, ਥੋੜਾ ਜਿਹਾ ਉੱਪਰ ਲੱਗੀ ਇੱਕ ਫੰਡ ਬਸ।
ਹੂੰ।
ਉਹਦੇ ਮੈਂ ਪੰਜ ਕਿਆਰੇ ਹੈ, ਚਾਰ ਕਿਆਰੇ ਤਾਂ ਬੜੇ ਰਹਿ ਗਏ, ਫਿਰ
ਛੇ ਸੱਤ ਵਿੱਗੇ ਲੱਗ ਗਏ।
ਹਾਂ,
ਉੱਪਰਲੀ ਜਗ੍ਹਾ ਰਹਿ ਗਈ। ਛੇ ਸਾਢੇ ਛੇ ਵਿਕੇ ਲੱਗੀ ਹੈ
ਅੱਛਾ
ਬਾਈ, ਇੰਨੀ ਜਗ੍ਹਾ ਲੱਗੀ, ਬਾਕੀ ਸਾਰੀ ਉਹ ਪਏ ਹੈ।
ਹੈ ਬੰਦੇ ਇੰਨੇ।
ਮੈਂ ਹੁਣ ਪਨੀਰੀ ਪੱਟੋ ਸ਼ਾਮ ਸਾਈ, ਠੀਕ ਨੀ?
ਹੂੰ ਅੱਜ ਪਨੀਰੀ ਪੱਟੋ ਗੇੜਾ, ਹਾਂ ਗੇੜਾ ਟਰੈਕਟਰ ਵੀ ਜਾਣਾ
ਗੇੜਾ ਉੱਥੇ ਨੂੰ ਬਾਈ ਮਹਿੰਗਾ ਪੈਂਦਾ। ਹੁਣ
ਬਹੁਤ ਮਹਿੰਗਾ ਪੈਂਦਾ।
ਆਉਂਦਾ।
ਮੈਂ ਟਰੈਕਟਰ ਲੈ ਕੇ ਵੇ ਤੇ ਹੁਣ ਟਰੈਕਟਰ ਹੁਣ ਦੋ ਤਿੰਨ ਗੇੜੇ ਵੱਜ ਗਏ, ਪੰਜ ਸੱਤ ਲੀਟਰ ਤਾਂ ਉਈਓ ਪੀ ਜਾਂਦਾ ਟਰੈਕਟਰ ਜਾਂਦਾ ਹੁਣ ਚ।
ਸਹੀ ਗੱਲ ਆ। ਕੱਲ ਨੂੰ ਨਵੇੜੇ ਆਓਗੇ।
ਮੈਂ ਕਿਹਾ ਮੈਂ ਜਿਹੜੀ ਇਹ ਸਵੇਰੀਓ ਆਏ ਤੇ ਸਵੇਰੀਓ ਪਨੀਰੀ ਪੱਟਣ ਲੱਗ ਗਏ ਸਾਜਰੀ ਆ ਕੇ, ਉਹੀ ਟਾਈਮ ਸਾਲਾ ਲਾਉਣੇ ਦਾ ਏ।
ਪਨੀਰੀ ਪੱਟ ਲਓ ਅੱਜ ਸਾਰੀ। ਅੱਛਾ ਉਹ ਤਾਂ ਗਲਤ ਆ, ਉਹ ਤਾਂ ਗਲਤ ਆ।
ਯਾਰ ਨੂੰ ਸਿਰੇ ਗਏ ਸੂਰਜ ਆ ਗਿਆ ਸਿਰ ਪਰ।
ਹਾਂ ਫਿਰ ਕਿੱਥੇ ਹਿੱਲ ਹੁੰਦੀ, ਨਿੱਘ ਪੱਟ ਹੁੰਦੀ
ਹਾਂ ਫੇਰ ਕਿਆ ਇੱਕ ਦੋ ਕੇ ਫੰਟਾਂ ਲੱਗੀਆਂ ਫਿਰ ਲੱਗ ਗਏ ਮੈਂ ਕੰਨ ਵੀ।
ਫਿਰ ਪਾਣੀ ਵੀ ਗਰਮ ਹੋ ਜਾਂਦਾ, ਪਾਣੀ ਨਹੀਂ ਗਰਮ ਹੁੰਦਾ ਉੱਪਰ ਸੂਰਜ ਭਖਣਾ।
ਹਾਂ ਇਹ ਤਾਂ ਘਮੇਰ ਥੱਲੇ ਤੇ ਵੀ ਆਉਂਦੀ, ਉੱਪਰ ਤੇ ਵੀ ਆਉਂਦੀ, ਪਾਣੀ ਵੀ ਗਰਮ ਹੋ ਜਾਂਦਾ।
ਹਾਂ
ਫੇਰ ਨਹੀਂ
ਇਹ ਤਾਂ ਹੈ।
ਪਾਣੀ ਖੜਾ ਹੈ ਨਾ ਇੱਕ ਜਾਂ ਲੇਜ਼ਰ ਕਰਕੇ ਕਹੀ ਜਾਂਦੇ ਪਾਣੀ ਜ਼ਿਆਦਾ।
ਅੱਛਾ
ਮੈਂ ਕਿਹਾ ਪਾਣੀ ਨਹੀਂ ਜ਼ਿਆਦਾ, ਲਵਾਈ ਸਹੀ ਕਰੋ ਆਪਣੀ, ਠੀਕ ਨਹੀਂ ਗੱਲ?
ਹੂੰ
ਪੈਸੇ ਦੇਣੇ ਆ, ਲਵਾਈ ਠੀਕ ਕਰੋ।
ਲਵਾਈ ਲਵਾਈ
ਹਾਂ ਤਾਂ ਸਰੇ ਭੜੇ ਵੀ ਉਨੇ ਹੀ ਕਿੰਨਾ ਸਾਡਾ, ਦਵਾਈਆਂ ਵੀ ਉਨੀ ਹੀ ਗਿਰਨੀਆਂ।
ਜ਼ਰੂਰੀ ਆ। ਉਹ ਆ ਗਏ ਬੰਦੇ ਮੇਰੇ, ਉਹ ਉਹਦੇ ਬੈਗ ਚੱਕੀ ਆ ਗਏ। ਉਹ ਪਹੁੰਚ ਗਈ ਪਾਰਟੀ ਭਾਈ ਮੇਰੀ।
ਲੈ ਭਾਈ ਆ ਗਿਆ ਮੇਲਕ ਨਾਨਕਾ।
ਹਾਂ ਇਹਨਾਂ ਦਾ ਕਰਦਾ ਉਦਘਾਟਨ ਤੇਲ ਚੋਨਾ ਇਹਨਾਂ ਦਾ।
ਆ ਜਾਂਦੇ ਆ ਜਾਂਦੇ ਸੜਕ ਪਰ ਬੈਗ ਚੱਕੀ
ਉਹ ਜਾਂਦੇ ਉਹ ਉਹਦੇ ਬੈਗ ਪਾਈ ਜਾਂਦੇ।
ਆ। ਕਿਹੜਾ ਸਰਜੀਤ ਹੈ ਪਿੱਛੇ?
ਸਰਜੀਤ, ਹਾਂ ਸਰਜੀਤ ਜਿਹੜਾ ਕਾਲੀ ਉਹੀ ਆ।
ਸਰਜੀਤ ਹੈ, ਠੀਕ ਆ। ਬਾ ਫਿਰ ਆ ਦੋ ਹੋਰ ਆ ਗਏ ਹੁਣ, ਛੇ ਪੰਜ ਛੇ ਹੋ ਗਏ,
ਦੋ ਚਾਰ ਆ ਗਏ ਹੁਣ, ਚਾਰ ਨੇ ਆਉਣਾ ਤਾਂ ਅੱਜ।
ਇਹ ਵੋਟਾਂ ਪਾਉਣ,
ਚਾਰ ਆ ਗਏ, ਚਾਰ
ਚਾਰ ਪਹਿਲਾਂ ਤੇ
ਇਹ ਵੋਟ
ਪਹਿਲਾਂ ਅੱਠ ਹੋ ਗਏ।
ਅੱਠ ਹੋ ਗਏ, ਤਿੰਨ ਚਾਰ ਹੋਰ ਆ ਜੂਗੇ।
ਪਾਉਣ ਗਏ ਤੇ।
ਉਹ ਇਹਨਾਂ ਦਾ ਨਾ ਬਿਹਾਰ ਚ ਇਹਨਾਂ ਦਾ ਰਾਸ਼ਨ ਦਾ ਗਾਹ ਪੈ ਗਿਆ ਦਾ, ਉਹਦਾ ਹੁਣ ਆਨਲਾਈਨ ਚੜ ਗਿਆ, ਹੁਣ ਇਹਨਾਂ ਦਾ ਅੰਗੂਠਾ ਲੱਗਿਆ ਉੱਥੇ, ਆਧਾਰ ਕਾਰਡ ਮਾ ਅਟੈਚ ਹੋ ਗਿਆ, ਹੁਣ ਉਰੇ ਤੇ ਨਹੀਂ ਚੜਿਆ।
ਕਾਟ ਯਾਰ। ਹਾਂ ਇੱਥੇ ਦੇ ਚੜ ਸਕਦਾ। ਹਾਂ
ਗੌਰਮੈਂਟ ਨੇ ਉੱਥੇ ਬੁਲਾਈ ਸਾਰੇ ਬੰਦੇ।
ਲੈ
ਪੰਦਰਾਂ ਤਰੀਕ ਲਾਸਟ ਦੀ, ਕੁਦਰਤੀ ਉਹ ਭੱਜ ਗਏ ਇਹ। ਮੈਂ ਕਿਹਾ ਇੰਨਾ ਸ਼ੁਕਰ ਕਰੋ ਲਵਾਈ ਦੇ ਵਿੱਚ ਨਹੀਂ ਭੱਜੇ, ਫੇਰ ਕੰਮ ਜ਼ਿਆਦਾ ਹੋ ਜਾਣਾ ਤਾਂ।
ਹਾਂ ਕੱਦੂ ਛੱਡ ਕੇ ਲੜਨਾ ਦੇਣਾ।
ਹੁਣ ਤਾਂ ਇੱਕ ਦੋ ਦਿਨ ਲੇਟ ਵੀ ਕਰ ਦੂੰਗੇ, ਕੋਈ ਚੱਕਰ ਨਹੀਂ।
ਵੈਸੇ ਪਨੀਰੀ ਪਹਿਲੇ ਕਿਸੇ ਕਿਸੇ ਦੀ ਹੋਈ ਵੀ ਯਾਰ, ਉਨੀ ਪਨੀਰੀ ਹੈ ਨਹੀਂ ਖਾਸ ਹੋਈ ਵੀ।
ਹਾਂ
ਪਨੀਰ ਦਾ ਵੀ ਪਤਾ ਨਹੀਂ ਕਿਆ ਚੱਕਰ ਆ, ਪਨੀਰ ਉੱਠਦੀ ਨਹੀਂ ਕਿਸੇ ਦੀਆਂ, ਹੈਨਾ?
ਹੂੰ ਬਾਕੀ ਵੀ ਚਾਹੀਦੀ ਵੀ ਵੀਹ ਬਾਈ ਤਰੀਕ ਤੇ ਬਾਅਦ ਚ ਇੱਕ ਅੱਧਾ ਮੀਂਹ ਪੈ ਜਾਵੇ ਫਿਰ ਸਵਾਦ ਆਉਂਦਾ
ਹੂੰ ਹੂੰ।
ਚੱਲ ਪੈ ਜਾਣਾ ਵੀਹ ਬਾਈ ਨੂੰ ਹੁਣ ਪੈ ਜਾਣਾ।
ਹੈਂ।
ਹੁਣ ਸਾੜੀਆਂ ਤਾਂ ਪਨੀਰੀਆਂ ਦੇ ਕਿੱਥੇ ਗਈਆਂ ਯਾਰ
ਦੱਸਿਆ ਤਾਂ ਹੋਇਆ ਜਿਹੜੀ ਜਿਹੜੀਆਂ ਤਿਆਰ ਆ ਉਹ ਤਾਂ ਲਾਉਣੀਆਂ ਚਾਹੀਦੀਆਂ।
ਫੇਰ ਹੁਣ ਪਨੀਰੀ ਉੱਡਦੀ ਨਹੀਂ ਬਾਜੀ ਤਾਂ
ਹੂੰ
ਆਹ ਤਾਂ ਪੂਰੀ ਹੋਈ ਵੀ ਆ ਪਨੀਰੀ ਹੁਣ ਐ ਲਵਾਈ ਪਰ ਹੁਣ ਮਹੀਨੇ ਦੇ ਅੰਦਰ ਲੱਗਣੀ ਚਾਹੀਦੀ ਸੀ, ਹੁਣ ਲੱਗ ਗਈ।
ਬਾਕੀ ਸਾਡੇ ਤਾਂ ਥੋੜੀ ਲੇਟ ਵੀ ਲਾ ਦੂੰਗੇ ਹੋਰ, ਜਿੱਥੇ ਪਾਣੀ ਲੰਘਦਾ ਏ, ਜ਼ਿਆਦਾ ਲੰਘਾ ਏ, ਉਹ ਉੱਥੇ ਪਹਿਲਾਂ ਲਾਉਣੀ ਪੈਂਦੀ ਆ।
ਉਹੀ ਗੱਲ ਆ ਨਾ, ਉੱਥੇ ਡੱਕਾ ਅਗਲਾ ਐਂ ਕਹਿੰਦਾ ਵੀ ਉੱਥੇ ਜੜ ਜਵੇ ਡੱਕਾ।
ਹਾਂ ਰੇਹ ਪਾਣੀ ਪੈ ਜਾਵੇ।
ਹਾਂ
ਰੇਹ ਪਾਣੀ ਪਿਛਲੇ ਸਾਲ ਸਾਡਾ ਜਦ ਪਾਣੀ ਤਾਂ ਉਹਦੇ ਬਾਅਦ ਚ ਜੀਰੀ ਲਾਈ ਅਸੀਂ, ਸਾਰਾ ਪਾਣੀ ਇੱਥੇ ਨੂੰ ਆਉਂਦਾ ਝੱਲੀਆਂ ਚ ਜ਼ਮੀਨ ਕੇ ਜ਼ਮੀਨ।
ਆਹੋ ਫਿਰ ਸਾਡੇ ਵੀ ਆਹ ਭੌਲ ਬੂਟੇ ਬਾਦੇ ਲੱਗੀ ਹੈ
ਅਸੀਂ ਐਤਕੀ ਪਹਿਲਾਂ ਉਹੀ ਲਾਉਣੀ ਆ ਝੱਲੀਆਂ।
ਚੱਲੀਆਂ ਵਾਲੀ। ਆਹ ਉੱਥੇ ਵੀ ਪਾਣੀ ਬਈ ਸੂਏ ਇੱਧਰ ਨੂੰ ਆ ਜਾਂਦਾ ਸਾਰਾ ਪਾਣੀ।
ਹਾਂ, ਸਾਰਾ ਹੀ ਪਾਣੀ ਉੱਥੇ ਨੂੰ ਆਉਂਦਾ,
ਪਹਿਲਾਂ ਸੂਏ ਵਾਲਾ ਇੱਧਰ ਨੂੰ ਘੁੰਮਦਾ,
ਇੱਧਰ ਨੂੰ ਘੁੰਮਦਾ। ਉਹ ਚੋਈ ਵੀ ਬੰਦ ਹੋਈ ਹੋਈ ਇੱਕ ਉੱਥੇ ਐ ਨਹੀਂ।
ਚੋਈ ਦਾ ਉਹ ਨਹੀਂ ਉੱਥੇ ਹੁਣ ਹੁਣ ਚੋਈ ਕਿੱਥੇ ਆ ਉੱਥੇ?
ਹਾਂ
ਸਾਰਾ ਸੂਏ ਦਾ ਪਾਣੀ ਇੱਥੇ ਨੂੰ ਆਉਂਦਾ ਤੇਰਾ ਨਿੰਦਰ ਵਾਲੇ ਖੇਤਾਂ ਨੂੰ ਹੋ ਕੇ ਆ ਜੋਸਲ ਖੇਤ ਨੂੰ ਆਉਂਦਾ ਇੱਥੇ ਤੇ ਇੱਥੇ ਨੂੰ ਗਿਰਦਾ ਆ ਕੇ।
ਹੂੰ ਇੱਥੇ ਸਾਡੇ ਖੇਤ ਚ ਹੂੰ ਉਰੇ ਨੂੰ ਗਿਰਦਾ ਸਾਰਾ।
ਸਭ ਪੁੱਠੀ ਗੰਗਾ ਪੋਹੀ ਚੱਲੀ ਵੀ ਆ ਹੁਣ,
ਹੂੰ ਇਹ ਤਾਂ ਹੈ।
ਹੈ ਨਹੀਂ? ਹਾਂ
ਚੱਲ ਨਿਬੜ ਜਾਣਾ ਹੌਲੀ ਹੌਲੀ ਸਭ ਦਾ, ਲੱਗ ਜਾਣੇ
ਆਰੇ ਆਪਣੇ ਤਕਰੀਬਨ ਆਪਣੇ ਵੀ ਅੱਠ ਘੰਟੇ ਤਾਂ ਨਹੀਂ ਲਾਈਟ ਆਉਂਦੀ ਯਾਰ, ਸੱਤ ਕੁ ਘੰਟੇ ਆਉਂਦੀ ਹੈ ਹਿਸਾਬ ਮੇਰੇ ਹਿਸਾਬ ਨਾਲ,
ਅੱਠ ਘੰਟੇ ਨਹੀਂ
ਸਾਢੇ ਛੇ ਸੱਤ ਘੰਟੇ ਆਉਂਦੇ।
ਰਾਟ ਪੈਂਦੇ ਆ, ਰਾਟ ਰਾਟ ਪੈਂਦੇ ਆ ਜਦ ਤੱਕ ਇਹਨਾਂ ਨੂੰ ਮੀਂਹ ਨਹੀਂ ਪੈਂਦਾ, ਤਾਰਾਂ ਹੀ ਠੰਡੀਆਂ ਹੁੰਦੀਆਂ ਹੋਰ।
ਬਸ ਸਾਢੇ ਛੇ ਸੱਤ ਹੈਂ। ਲਾਹੌਰ ਹੋਰ ਅਜੇ ਤਾਂ ਬਾਜੀ ਬੱਸ ਤੇ ਲਾਈਨਾਂ ਵੀ ਨਹੀਂ ਚੱਲੀਆਂ ਲੈ, ਕਹਿੰਦੇ ਖੜਦੀ ਨਹੀਂ ਲਾਈਨ।
ਹੂੰ ਸਾਰੀਆਂ ਪੱਧਰ ਤੇ ਮੋਟਰਾਂ ਹੀ ਚੱਲੀਆਂ ਹਲੇ ਸਭ ਦੀਆਂ, ਹਲੇ ਚੱਲੀਆਂ ਨਹੀਂ ਹੈਗੀਆਂ, ਟਾਵੀਆਂ ਟਾਵੀਆਂ ਚੱਲਦੀਆਂ ਹਲੇ ਤਾਂ।
ਹਾਂ ਅਜੇ ਚੱਲੀਆਂ ਨਹੀਂ ਹੈਗੀਆਂ ਹਾਲ ਤਾਂ। ਹਾਂ
ਤਾਂ ਮੈਂ ਵੀ ਛੱਡ ਦੇਣਾ ਕੱਲ੍ਹ ਨੂੰ ਪਾਣੀ।
ਛੱਡ ਦੇ, ਮੇਰਾ ਵੀ ਅੱਜ ਕੱਦੂ ਹੋ ਜਾਣਾ ਉੱਥੇ ਰਾਤ ਨੂੰ।
ਅੱਜ ਮੋਟਰ ਗੁਆਂਢੀ ਨੇ ਚਲਾਈ ਹੋਈ ਹੈ ਇੱਕ ਨੇ, ਆਈ ਕਿਹਾ ਭਾਈ ਚਲਾ ਲਾ ਕੋਈ ਗੱਲ ਨਹੀਂ, ਇੱਧਰ ਜੱਸੇ ਨੇ ਚਲਾਈ ਹੋਈ।
ਨਿੰਦਰ ਨੇ। ਅੱਛਾ ਜੱਸੇ ਦੇ ਪਾਣੀ ਘੱਟ ਹੈ ਯਾਰ ਮੋਟਰ 'ਚ
ਖਾਲ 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 ਪਾਈ ਹੋਈ ਆ, ਤਿੰਨ ਮੋਟਰਾਂ ਚਲਾਈਆਂ ਹੋਈਆਂ ਉਹਨੇ ਅੱਜ, ਪਤਾ ਨਹੀਂ ਕਿਆ ਚੱਕਰ ਹੈ।
ਪਾਣੀ ਕੁਛ ਨਹੀਂ ਹੁੰਦਾ ਉਹਦਾ।
ਤਿੰਨ ਮੋਟਰਾਂ ਚੱਲਦੀਆਂ ਉਹਦੇ ਖੇਤ ਚ ਅੱਜ।
ਇੱਕ ਤੇਰੇ ਵਾਲੀ ਹੋ ਗਈ, ਇੱਕ ਇਹਦੇ ਵਾਲੀ ਹੋ ਗਈ।
ਹਾਂ ਇੱਕ ਹੋਰ ਉਹਦੇ ਸਾਡੇ ਲਾਗ ਆ ਇੱਕ, ਉਹ ਵੀ ਖਾਲ ਪਾਈ ਹੋਈ ਆ ਉਹਨੇ।
ਅੱਛਾ ਲੈ
ਹਾਂ ਤਿੰਨ ਮੋਟਰਾਂ ਅੱਜ ਨਿਬੜ ਜੂ ਉਹਦਾ, ਲੱਗ ਜਾਣੇ ਅੱਜ ਉਹਦੇ।
ਕਰੇ ਵੀ ਗਾ ਹੁਣ ਉਹਦੇ
ਕਹਿੰਦਾ ਜਦ ਮੇਰੇ ਲਾਗੇ ਤੂੰ ਛੱਡ ਲਈ, ਕਹਿੰਦਾ ਮੈਂ ਚੱਲ ਕੋਈ ਗੱਲ ਨਹੀਂ ਦੇਖ ਲਾਂਗੇ ਨੱਕਾ।
ਫਿਰ ਤਾਂ ਨੱਕੇ ਹੀ ਵੱਢਣਾ ਉਧਰ ਨੂੰ।
ਹਾਂ ਹੂੰ ਦੇਖ ਲੂੰਗੇ
ਠੀਕ ਹੈ ਫਿਰ ਚੱਲ ਐਂ ਤਾਂ ਹੈਗਾ ਹੀ ਆ, ਹੁਣ ਆਪਾਂ ਨੂੰ ਪਾਣੀ ਮਿਲਦਾ ਅਗਲੇ ਨੂੰ ਦੋ ਭਾਈ, ਠੀਕ ਆ ਗੱਲ।
ਅਗਲੇ ਨੂੰ ਦੋ। ਹੂੰ ਇੱਕ ਵਾਰੀ ਲਵਾਈ ਲੱਗ ਜਾਵੇ ਫਿਰ ਤਾਂ ਪਾਣੀ ਫਿਰੀ ਜਾਂਦਾ, ਫਿਰ ਤਾਂ ਕੋਈ ਚੱਕਰ ਨਹੀਂ, ਇੱਕ ਵਾਰੀ ਲਵਾਈ ਲੱਗ ਜਾਵੇ।
ਹੂੰ ਆਪਣੇ ਵੀ ਦੋ ਕਹਿ ਰਹਿ ਗਏ ਅੱਗੇ ਉੱਥੇ, ਹੇਠਲਾ ਸਾਰੇ ਕੱਦੂ ਹੋ ਗਿਆ, ਹੇਠਲੇ ਸਾਰੇ ਹੋ ਗਏ, ਉੱਪਰਲੇ ਜਿੱਥੇ ਪਿੰਜੇ ਡਾਏ ਵੇ ਰਾਤ ਉਹ ਦੋ ਰੂਟੂ ਹੈਗੇ ਛੋਟੇ ਛੋਟੇ, ਦੁਆੜ ਕਰਾਉਣਾ ਬਸ ਉਹ ਵੀ।
ਅੱਛਾ ਮੋਟਰ ਕੋਲ ਰਹਿ ਗਿਆ। ਅੱਛਾ ਫੇਰ ਉੱਥੇ ਭੱਜ ਲਈ ਕਿ ਚੱਲਦੀ? ਉੱਥੇ ਪਹਿਲਾਂ ਭੱਜ ਲੈਂਦੀ ਆ ਉਹ, ਉਰੇ ਆ ਜਾਂਦੀ ਆ।
ਨਾ ਨਾ ਉੱਥੇ ਬਾਰਾਂ ਵਜੇ ਨੱਠ ਜਾਂਦੀ, ਉਰੇ ਆ ਜਾਂਦੀ ਹੈ। ਹੂੰ
ਹੂੰ ਇੱਕ ਪਹਿਲਾਂ ਉੱਥੇ।
ਮੈਂ ਹੁਣ ਜਾਣਾ ਮੈਂ ਉੱਥੇ ਨੂੰ, ਹੁਣ ਕਾ ਕੇ ਰਹਿੰਦਾ ਥੋੜ੍ਹਾ ਚਲਾਉਣੇ ਨੂੰ, ਕਾਗਜ਼ ਲੈ ਕੇ ਆਇਆ ਉਹ ਲਾ ਕੇ ਰਾਤ ਨੂੰ ਦੱਬ ਦੇਣਾ ਉਹਨੂੰ, ਫਿਰ ਠੰਡੇ ਜਿਹੇ ਹੋਏ ਫਿਰ ਟਰੈਕਟਰ।
ਅੱਛਾ ਅੱਛਾ ਜਨਰੇਟਰ ਚਲਾ ਤਾ,
ਹਾਂ ਕੱਲ੍ਹ ਨੂੰ ਬਾਰਾਂ ਵਜੇ ਕੰਮ ਨੂੰ ਵੇੜ ਕੇ ਆ ਜਾਣਾ ਉੱਥੇ,
ਠੀਕ ਆ। ਫਿਰ ਚਾਰ ਵਜੇ ਆਏ ਜਾਣੀ, ਤੜਕੇ ਤੇ ਚਾਰ ਵਜੇ ਆ ਜਾਂਦਾ।
ਚਾਰ ਵਜੇ ਆ ਜਾਂਦੀ ਫਿਰ।
ਹਾਂ ਤੜਕੇ ਚਾਰ ਵਜੇ।
ਹਾਂ ਹੁਣ ਉਹਨੇ ਕੱਦੂ ਕਰਕੇ ਟਰੈਕਟਰ ਬੰਦ ਕਰਿਆ ਵਾ ਹੋਣਾ ਉਹਦਾ, ਕੁਛ ਤਾਂ ਮੋਟਰ ਨਾਲ ਪਾਣੀ ਪੈ ਗਿਆ, ਦੋ ਬਾਰਾਂ ਵਜੇ ਨੱਠੀ ਹੈ, ਕੁਛ ਰਹਿਣ ਤਾਂ ਇਹਨੇ ਟਰੈਕਟਰ ਦਾ ਪੂਰਾ ਕਰਤਾ ਤੇ ਸਾਰੀ ਰਾਤ ਫੇਰ ਚੱਲੀ ਜਾਊ ਟਰੈਕਟਰ।
ਅੱਛਾ ਹੂੰ ਹੂੰ ਠੀਕ ਆ,
ਚਾਰ ਵਜੇ ਸਹੀ ਨੌ ਵਜੇ ਚਲਾ ਦੇਣਾ ਠੰਡੇ ਜਿਹੇ ਹੋਏ, ਉਹ ਪਰਲਾ ਪਲਾਟ ਨਿਬੜ ਜਾਣਾ, ਬਹੁਤ ਨਿਬੜ ਗਿਆ ਹੋਲੇ ਵਾ ਛੱਡ ਦੇਣਾ।
ਕੱਲ੍ਹ ਨੂੰ ਨਿਬੇੜ ਦੂੰਗੇ ਜਾਣੀ ਕਿ। ਚੱਲ ਵਧੀਆ। ਪਿਛਲੀ ਵਾਰੀ ਦੁਬਾਰਾ ਲੱਗੀ ਤੀ ਭਾਈ ਜੀਰੀ ਉੱਥੇ।
ਬਹੁਤ ਤਕੜੀ ਜੀ ਇੱਥੇ ਬੁੱਝਾ ਦਾ ਬਾਈ, ਇੱਥੇ ਇੱਥੇ ਬੁੱਝਾ ਦਾ ਸਾਰਾ ਹੀ ਸਾਰਾ ਰੇਹ ਨੂੰ ਪੂਰਾ ਕਰਤਾ ਤਾ।
ਹਾਂ ਪਣਾ ਫਿਰ ਪਣਾ ਫਿਰ ਗਿਆ ਸਾਰੇ ਚ।
ਪਾਣੀ ਖੜ ਗਿਆ ਨਾ ਉੱਥੇ, ਪਾਣੀ ਖੜ ਗਿਆ, ਖੜ ਗਿਆ ਦਾ ਪਾਣੀ।
ਹੂੰ ਉੱਥੇ ਖੜ ਕੇ ਆਇਆ ਕਿ ਬੰਨ ਲੱਗ ਗਿਆ, ਬੰਨ ਪੈ ਜਾਂਦਾ ਕੋਲ।
ਹੋਰ ਇੱਕ ਫਿਰ ਪਣਾ ਜਾਂ ਧੁੱਪ ਲੱਗੀ ਹੈ ਉਹ ਥੋੜਾ ਉੱਪਰ ਜਾਊਂਗਾ ਉਹਦੇ ਫੂਕੇ ਦਿੱਤੇ ਜਿਹੜਾ ਸਪਰੇਅ ਕਰੀ ਜਾਂਦੀ ਹੈ, ਸਾਰੀ ਦੁਬਾਰਾ ਲੱਗੀ ਤੀ, ਸਾਰੀ ਦੁਬਾਰਾ ਲੱਗੀ।
ਹੂੰ ਉਹ ਤਾਂ ਏਰੀਆ ਸਾਰੇ ਜੀਰੀ ਲੱਗੀ ਦੁਬਾਰੇ। ਹੂੰ ਚੱਲ ਫੇਰ ਵਧੀਆ ਹੋ ਗਈ ਕਿ ਨਾਲ
ਹਾਂ ਚਲੋ ਜਿਹੜਾ ਕਰਮਾਂ 'ਚ ਹੈ।
ਉਹ ਤਾਂ ਮਿਲੇ ਜਾਣਾ, ਜਾਂ ਨਹੀਂ ਮਿਲਣਾ ਉਹ ਤਾਂ ਖੋ ਕੇ ਲੈ ਜਾਣਾ ਉਹਨੇ।
ਹਾਂ ਬਸ ਬਸ ਨਹੀਂ ਮਿਲਣਾ ਨਹੀਂ ਮਿਲਣਾ ਨਹੀਂ, ਮਹਾਰਾਜ ਨੇ ਕਿਧਰੇ ਕਿਧਰੇ ਸਾਧਨ ਕਰਕੇ ਦੇ ਦੇਣਾ ਹੈ ਕਿ ਨਹੀਂ?
ਹੈਂ ਹੂੰ ਉਹੀ ਤਾਂ ਹੈ।
ਡੌਲਾ ਬਣੀ ਪੈਰ ਰੱਖਣ ਤੇ ਹਟਦੇ, ਦੇਖ ਲਾ। ਮੈਂ ਕਿਹਾ ਵੀ ਡੌਲ ਬਣਾ ਪੈਰ ਰੱਖੋ, ਸਾਰਾ ਗਿੱਲਾ ਕਰਿਆ ਪਿਆ ਇਹਨਾਂ ਨਾਲ।
ਹੂੰ ਫੇਰ ਟੱਪ ਦੇ ਡੋਲ ਪਰ ਪੈਰ ਰੱਖ ਕੇ ਵੀ ਐਡੀ ਕਿੱਡੀ ਕੰਡਾ ਤਾਰ ਲੱਗੀ ਹੋਈ ਆ ਉਹ, ਵੀ ਹੇਠਾਂ ਦੱਬ ਲਓ ਉਹਨੂੰ।
ਫਿਰ ਕਹਿੰਦਾ ਪਾਣੀ ਪਾ ਦੇ। ਆਹ ਆਹ ਡੌਲ ਤੇ ਸਾਰੀ ਡੌਲ ਪਾਂਤੀ ਜਿੱਥੇ ਦੀ ਪਨੀਰ ਪੱਟੀ ਹੈ,
ਹੂੰ ਪਾਣੀ ਨਿਕਲ ਗਿਆ ਬਾਹਰ ਤਾਂ ਹੀ।
ਪਾਣੀ ਨਿਕਲਦਾ ਫਿਰ ਉੱਧਰ ਤੇ ਫੇਰ ਛੱਡ ਲੈਂਦੇ। ਜੇ ਲਾਈਟ ਨਾ ਆਵੇ ਤੁਹਾਨੂੰ ਜਨਰੇਟਰ ਕਿਸੇ ਨੇ ਨਹੀਂ ਲੱਗ ਦੇਣਾ।
ਫੇਰ ਕਹਿਣਾ ਜਨਰੇਟਰ ਲਾ ਦੋ।
ਹਾਂ,
ਹਾਂ
ਸੁੱਕੀ ਸੁੱਕੀ ਪਨੀਰੀ ਕਹਿੰਦੇ, ਸੁੱਕੀ ਪੱਟਣੀ। ਮੈਂ ਸੁੱਕੀ ਕਿੱਥੇ ਪੱਟਣੀ?
ਲੈ ਸੁੱਕੀ ਕਿੱਥੇ,
ਸਾਰੀ ਪਨੀਰੀ ਸੁੱਕੀ ਜਾਂਦੀ ਬਾਈ, ਸੁੱਕੇ 'ਚ ਸਾਰੀ ਸੁੱਕ ਜਾਂਦੀ ਹੈ।
ਨਾਲੇ ਨਾਲ ਦੀ ਆ ਹੁਣ ਪਾਣੀ ਚ ਪਈ ਆ।
ਹੋਰ ਹੁਣ ਪਾਣੀ 'ਚ ਪਈ ਹੈ, ਉੱਪਣੀ ਖੜੀ ਹੈ, ਹੁਣ ਸੁੱਕੇ ਮੈਂ ਪੱਟ ਲੈਂਦੇ ਜਦੇ ਪੱਤੀਆਂ ਬਣ ਜਾਂਦੀਆਂ ਇਹਦੀਆਂ, ਹੈ ਕਿ ਨਹੀਂ?
ਹਾਂ ਜਦੇ ਜਦੇ
ਐ ਜਿਹੜੀਆਂ ਗੁੱਟੀਆਂ ਆ, ਗੁੱਟੀ ਤਾਂ ਤਕੜੀ ਬੰਨਦੇ ਆ।
ਤਾਂ ਪਾਣੀ ਜ਼ਰੂਰੀ, ਗੁੱਟੀ ਤਕੜੀ ਆ।
ਹਾਂ, ਪਨੀਰੀ ਕੰਮ ਨਹੀਂ ਕਰ ਪੈਂਦਾ, ਕਰ ਪੈਂਦਾ ਨਹੀਂ
ਲਾ ਦਿੰਦੇ ਅੱਸੀ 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 ਨੱਬੇ ਗੁੱਟੀ ਮਸੀ ਲਾਉਂਦੇ ਹੁੰਦੇ ਆ ਨਾ।
ਕਿੱਲੇ ਦੀ ਸੱਤਰ ਕਾ ਲਾਉਂਦੇ ਆ ਮਸੀਂ ਇਹ।
ਹਾਂ ਇੰਨੀ ਕੇ ਲਾਉਣੇ ਆ ਸੱਤਰ ਕਾ
ਹੂੰ, ਅੱਸੀ ਕਿੱਥੇ ਲਾ ਦੂ ਇਹ? ਨੱਬੇ ਦਾ ਲੈ ਕੇ ਤੇ ਕਹਿੰਦੇ ਦੋ ਕਿੱਲੇ ਲੱਗ ਗਏ।
ਲੈ
ਮੈਂ ਨੌ ਕਿੱਲੇ ਲਾਓ ਫਿਰ ਪਤਾ ਲੱਗਣਾ ਵੀ ਦੋ ਲੱਗੇ ਕਿਆ ਲੱਗੇ ਆ।
ਫਿਰ ਗੁੱਟੀ ਦਾ ਹਿਸਾਬ ਹੁੰਦਾ ਕਈ ਬਈਆਂ ਦਾ ਫਿਰ।
ਹਾਂ, ਐ ਬੜੀ ਗੁੱਟੀ ਦਾ ਹਿਸਾਬ ਇਹਦਾ ਸਹੀਗਾ, ਛੋਟੀ ਗੁੱਟੀ ਦਾ ਹਿਸਾਬ ਨਹੀਂ ਹੁੰਦਾ।
ਹਾਂ ਛੋਟੀ ਗੁੱਟੀ ਦਾ
ਹਾਂ, ਬੜੀ ਧੜੀ ਆ
ਬੜੀ ਆ ਜ਼ਿਆਦਾ ਹੈਗੇ ਦਸ ਬਾਰਾਂ ਬੰਦੇ ਹਨਾ,
ਬੜੀ। ਇਹ ਤਾਂ ਕਹਿੰਦੇ ਡੇਢ ਸੌ ਪੱਟ ਨੂੰ ਮੇਰੇ ਹਿਸਾਬ ਨਾਲ ਸੌ ਕੇ ਹੋਊਗੀ।
ਸੌ ਕੇ ਹੋਈ ਜਾਲੇ, ਮੈਂ ਤੈਨੂੰ ਕਿਹਾ ਸੌ ਕੇ ਹੋਈ ਜਾਲੇ।
ਹਾਂ, ਮਰ ਜਾਂਦੇ ਗੱਲਾਂ ਹਾਂ, ਸੌ ਕਮਾ ਕੀ ਹੋਈ ਹੈ।
ਹੂੰ ਆਪ
ਦੋ ਢਾਈ ਸੌ ਗੁੱਟੀ ਲੱਗਣੀ ਹੈ, ਇਹਨਾਂ ਨੂੰ ਮੈਂ ਦੱਸਤਾ।
ਲੱਗੂਗੀ ਆਰਾਮ ਨਾਲ,
ਹਾਂ, ਮੈਂ ਕਿਹਾ ਮੈਂ ਪੱਟ ਦੋ,
ਪੱਟ ਲੈ ਸਾਰੀ ਉਹ।
ਸ਼ਾਮ ਤੱਕ ਪੱਟੀ ਜਾਓ।
ਮੈਂ ਪੱਟੀ ਜਾਓ, ਛੱਡੋ ਨਾ, ਠੀਕ ਨਹੀਂ?
ਹੂੰ ਪੱਟੀਆਂ ਮੁੜ ਆਉਂਗੀ, ਨਹੀਂ ਗੇੜਾ ਫੇਰ ਵੱਜਣਾ।
ਉਹੀ ਗੱਲ ਹੈ।
ਹੁਣ ਸ਼ਾਮ ਤੱਕ ਪੱਟੀ ਜਾਓ ਪੂਰੀ ਹਨੇਰੇ ਹੋਏ ਤੱਕ। ਜਿਹੜੀ ਬਚ ਗਈ ਫਿਰ ਰੌਲਾ ਪੈਂਦਾ, ਇਹ ਕਹਿੰਦੇ ਮੈਨੂੰ ਦੇ ਦਿਓ ਮੈਨੂੰ ਦੇ ਦਿਓ।
ਜੇ ਹੁਣ ਯਾਰ ਦੋ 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 ਘੰਟੇ ਯਾਰ, ਦੋ ਘੰਟੇ ਸਵੇਰੇ ਮਰ ਜਾਂਦੇ ਆ ਪਨੀਰ ਪੱਟਣੇ 'ਚ।
ਹਾਂ ਉਹ ਤਾਂ ਹੈ ਉਹ ਆ।
ਦੋ ਘੰਟੇ ਇਹਨਾਂ ਨੇ ਪਨੀਰ ਪੱਟੀ, ਉਹੀ ਲੇਟ ਹੋ ਗਏ, ਦੋ ਘੰਟੇ ਬਾਕੀ ਕਿੱਲਾ ਠੋਕ ਦਿੰਦੇ ਸੱਜ ਸੱਜ ਦੇ।
ਬਾਰਾਂ ਇੱਕ ਵਜੇ ਬਾਰਾਂ ਵਜੇ ਤੱਕ ਲਵਾਈ ਲੱਗੀ ਚੱਲੀ ਜਾਵੇ, ਗਿਆਰਾਂ ਬਾਰਾਂ ਵਜੇ ਤੱਕ ਸਵੇਰੇ ਸਾਜਰੇ ਲੱਗ ਜਾਵੇ, ਬਹੁਤ ਫੰਦ ਪਾ ਦਿੰਦੇ।
ਹਾਂ, ਹੋਰ ਆਹ ਇਹ ਖਿੱਚ ਰੱਖਦੇ ਆ ਕੰਮ। ਬੰਦੇ ਦੇ ਵੀ ਖਾਸੇ ਹੋ ਗਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇੱਕ ਉਹ ਲਾਂਗਰੀ ਹੈ, ਇੱਕ ਅੱਧਾ ਹੋਰ ਹੋਣਾ ਜਾਂ ਤੇਰਾਂ ਤੇ ਕਹਿੰਦੇ ਤੇਰਾਂ ਹੋ ਗਏ।
ਹੈਗੇ ਗਿਆਰਾਂ ਬਾਰਾਂ ਬੰਦੇ, ਇੱਕ ਉਹ ਜਾਂਦਾ ਗਿਆਰਾਂ ਬਾਰਾਂ ਬੰਦੇ ਆ। ਅੱਛਾ ਬਹੁਤ ਆ ਫਿਰ
ਠੀਕ ਹੈ, ਜਿੰਨੇ ਬੰਦੇ ਜ਼ਿਆਦਾ ਹੋਣ ਉਨਾ ਠੀਕ ਹੈ, ਨਿਬੜ ਜਾਂਦਾ ਕੰਮ।
ਹੈਂ ਘੱਟੇ ਚਾਹੀਦੇ, ਨਾਲੇ ਘੱਟੇ ਚਾਹੀਦੇ ਹਿਸਾਬ ਦੇ ਵੀਹ ਬਾਈ ਵੀ ਉਹ ਫਿਰ ਕੰਮ ਖਰਾਬ ਕਰਦੇ ਆ।
ਉਹ ਘੱਟ ਚੱਲਦੇ ਨਾ ਨਾ ਸਿਰ ਪਰ ਖੜੇ ਰਹਿੰਦੇ, ਸਿਰ ਪਰ ਖੜੇ ਵੀ ਪੈਸੇ ਥੋੜੀ ਘੱਟ ਹੋਣੀ ਜਿਹੜੇ ਸਿੱਧਾ ਲਾਇਆ।
ਹੈਂ ਹਾਂ ਸਿਰਫ ਤੁਹਾਡੇ ਤੁਹਾਡੇ ਹਾਂ ਤਾਂ ਗੇੜਾ ਰੱਖੇ ਜਾਂ ਫਿਰ ਰੇ ਰੇਹ ਪੈਂਦਾ ਨਾ, ਰੇਹ ਪਾਉਣੇ ਆਪਾਂ ਫਿਰ ਪਤਾ ਲੱਗਦਾ ਵੀ ਕਿਆ ਕਰਿਆ ਭਈਆਂ ਨੇ।
ਹਾਂ, ਜਿਵੇਂ ਮੈਂ ਦੱਸਤਾ, ਮੈਂ ਦੁਬਾਰਾ ਘੁੰਮਣੇ ਤਿਆਰ ਹੋ ਮਹਾ ਫਿਰ ਤੁਸੀਂ ਘੱਟ ਪਾਉਣਾ।
ਗੱਬੇ ਖੇਤ ਦੇ, ਹਾਂ ਖੇਤ ਦੇ ਗੱਬੇ, ਖੇਤ ਦੇ ਗੱਬੇ ਜਾ ਕੇ ਫਿਰ ਪਤਾ ਲੱਗਦਾ।
ਜਿਹੜਾ ਬੰਦਾ ਵਧੀਆ ਲਾਉਂਦਾ ਉਹਨੂੰ ਸਾਈਡ 'ਤੇ ਰੱਖਣੇ ਉਹਨੇ ਡਬਲ ਦੇ ਨਾਲ ਨਹੀਂ ਵਿੱਚ ਅਸੀਂ ਘੁੰਮਣਾ ਨਹੀਂ ਦੇ, ਅਸੀਂ ਉਹ ਪਾਉਣਾ ਕਿਹੜੇ ਇੱਥੇ ਸਾਲਾ ਦਿਹਾੜੀ ਪਾਉਣਾ ਸੀ, ਠੀਕ ਨਹੀਂ?
ਹਾਂ ਬਸ ਅਸੀਂ ਹੂੰ ਫਿਰ ਪਤਾ ਲੱਗਦਾ।
ਆਹ ਤੇਰਾ ਹੁਣ ਕਿੱਦਾਂ ਉਧਰ ਡੋਲਾ ਡੂਲਾ ਲਾਤੀ ਸਾਰੀਆਂ ਸਾਰੇ ਖੇਤਾਂ ਦੀਆਂ।
ਕਿੱਧਰ? ਹਾਂ ਓਕੇ ਹੈ ਨਾ, ਮੈਂ ਲਿਫਾਫਾ ਲਾਉਣਾ ਬਸ। ਹਾਂ ਜਿੰਦਾ ਮੈਂ ਤਾਂ ਲੈ ਕੇ ਨਹੀਂ ਗਿਆ, ਮੈਂ ਤਾਂ ਉਹਨਾਂ ਦਾ ਪਾਇਆ ਤਾ ਡੀਸੀ ਨਾਲ, ਉਹ ਪਾਉਂਦਾ ਐਡੀ ਬੱਟ ਚੌੜਾ ਕਰਿਆ ਹੋਇਆ, ਚੌੜਾ ਕਰਿਆ ਹਾਂ ਉਹ ਪਾਉਂਦਾ, ਉਹਦੇ ਨਾਲ ਹੀ ਪਾਤੀਆਂ ਸੀ ਤਾਂ
ਯਾਰ ਜਿੰਦਾ ਪਤਾ ਨਹੀਂ ਕੌਣ ਲੇਗਾ, ਜਿੰਦਾ ਨਹੀਂ ਪਤਾ ਲੱਗਦਾ ਮੈਨੂੰ। ਉਹ ਵੀ ਅੱਜ ਪਤਾ ਨਹੀਂ ਕੌਣ ਲੈ ਗਿਆ ਵਾ ਕਿਹਦਾ। ਉਹ ਚੌੜਾ ਚੌੜਾ ਕਰਿਆ ਵਾ ਜ਼ਿਆਦਾ ਜ਼ਿਆਦਾ ਚੌੜਾ ਕਰਿਆ ਵਾ। ਜਿਹੜੀ ਵੱਟ ਦੂ ਇਹ ਚੱਲਦਾ ਕਣਕ ਨੂੰ ਜਿੰਦਾ ਅਸਲ ਮਾ ਜਿਹੜਾ ਆ ਜਿੰਦਾ ਤਵੀ ਵਾਲਾ ਨਹੀਂ, ਛੋਟਾ ਵੀ ਹੋਵੇ ਚਾਹੇ, ਜਿਹੜਾ ਖਿੱਚਵਾਂ ਵੱਟ ਬਣਾਉਂਦਾ ਨਾ ਜਿੰਦਾ, ਉਹ ਵੱਟ ਲੀਕ ਨਹੀਂ ਹੁੰਦੀ।
ਛੋਟਾ। ਹਾਂ ਤਾਂ ਹਾਂ ਹੂੰ ਇਹ ਖਾਲੀ ਪਾ ਦਿੰਦਾ ਅਲੱਗ ਅਲੱਗ।
ਜਿਹੜਾ ਦੂਆ ਆਪਣਾ ਖਿੱਚਵਾਂ ਇਹ ਸਾਲਾ ਖਾਲੀ ਪੈਂਦਾ, ਡੋਰ ਰੱਖਦਾ ਪੋਲੀ, ਉਹ ਰੱਖਦਾ ਕੈਡੀ ਡੋਲ ਠੋਕ ਕੇ।
ਹੂੰ ਝਾੜੀ ਸਹੀ ਗੱਲ।
ਸਾਡੇ ਮੰਡ ਮਾ ਉਹੀ ਭਾਈ ਵੇ ਦੋ ਦੋ ਵਾਰੀ ਟਰੈਕਟਰ ਘੁਮਾਇਆ ਤੇ ਤੂੰ ਹਿੱਲੀ ਨਹੀਂ ਵੱਟਾਂ, ਕੱਦੂ ਜੀ ਵੀ ਨਹੀਂ ਹਿੱਲੀਆਂ ਨਾਲੇ ਡਾਕਰ ਜ਼ਮੀਨ ਹੈ ਨਹੀਂ ਸੀ ਦੁਖੀ ਹੋ ਜਾਂਦੇ ਤੇ ਅੱਗੇ।
ਅੱਛਾ ਹੂੰ ਅੱਛਾ
ਤੇ ਇੱਧਰ ਬਾਈ ਟਰੈਕਟਰ ਘੁਮਾਇਆ ਉਹਦੇ ਪਰ ਪਾ ਪਾ ਕੇ, ਫਿਰ ਇੱਧਰ ਟਰੈਕਟਰ ਘੁਮਾਤਾ, ਉੱਧਰ ਲਿਆਂਦਾ, ਉੱਧਰ ਲੈ ਫੇਰ ਘੁਮਾਤਾ, ਫੇਰ ਲੈ ਗਏ।
ਲੇ ਲੇਜ਼ਰ ਤੇ ਪਹਿਲਾਂ ਕਰਤੀਆਂ ਸੀਆਂ।
ਲੈ ਜਾਂਦੇ ਪਹਿਲਾਂ ਪਹਿਲਾਂ ਕਰੀਆਂ।
ਹਾਂ ਪਹਿਲਾਂ ਚਾਹੀਦੀ ਬੱਟਾ ਪਹਿਲਾਂ ਚਾਹੀਦਾ।
ਹਾਂ ਹੁਣ ਤਾਂ ਮੇਰੀ ਗੱਲ ਸੁਣ ਲੈ, ਤੂੰ ਸਪਰੇਅ ਕਰਨ ਦੀ ਲੋੜ ਨਹੀਂ, ਫੂਕੇ ਪਏ ਆ ਕੰਡੇ ਤੇ ਧੁੱਪ ਨੇ ਹੈਂ।
ਹੂੰ ਕੱਖ ਤਾਂ ਦਿਖਦਾ ਹੀ ਹਰਾ ਹੁੰਦਾ ਹੀ
ਜਿੱਥੇ ਪਾਣੀ ਉੱਥੇ ਰਿਆਈ ਪੈਂਦੀ ਨਹੀਂ ਤਾਂ ਫੂਸ ਬਣ ਗਿਆ ਸਾਲਾ।
ਫੂਸ
ਮੈਂ ਵੀ ਕੱਲ ਨੂੰ ਦੇਖਦਾ ਡਾਉ ਦੇ ਨਾਲ ਨਾਲ ਅੱਗ ਲਾਉਣੀ ਸਾਲੀ ਉੱਥੇ ਮੰਡ ਚੋਲੇ ਪਲਾਟ ਨਾਲ ਸੁੱਕੀ ਪਈ ਕਾਹੀਂ ਜੀ, ਉਹ ਕੱਖ ਅੰਡਾ ਜਾਂ ਸੀਖ ਲਾ ਦੇ ਤੂੰ, ਹਰੇ ਖੱਬਲ ਚਲੀ ਜਾਂਦਾ ਹੈ, ਹੋਰ ਕੀ ਸਾਫ਼ ਹੋ ਜਾਂਦਾ ਫਿਰ।
ਕਾਤੇ। ਅੱਛਾ ਅੱਛਾ ਸਪਰੇਅ ਮਾਰੀ ਹੋਈ ਪਹਿਲਾਂ।
ਨਾ ਸਪਰੇਅ ਗਏ ਉਈਓ ਸੁੱਕ ਗਿਆ ਕੱਖ, ਜਾਂ ਪਾਣੀ ਨਹੀਂ ਮਿਲਿਆ ਇਹਨਾਂ ਨੂੰ, ਆ ਗਿਆ ਸਪਰੇਅ ਵੱਜੀ ਵੀ ਉਰੇ ਫੇਰ ਦੁਪਹਿਰੇ ਨੂੰ ਤਾਂ ਹਰੇ ਨੂੰ ਕੱਖ ਅੱਗ ਲਾ ਦੇ ਉਹੀ ਜਲੀ ਜਾਂਦਾ।
ਹੂੰ ਕੁਛ ਵੀ ਨਹੀਂ ਹੈ, ਆਪੇ ਸੁੱਕ ਗਿਆ। ਹੂੰ
ਧੁੱਪ ਬਹੁਤ ਪੈਂਦੀ ਹੈ, ਬਹੁਤ ਧੁੱਪ ਤੇਜ਼ ਹੈ।
ਆਹੋ
ਏਸੀ ਵਾਲੇ ਕੁਛ ਨਹੀਂ ਕਰਦੇ ਅੱਗੇ ਹੁਣ ਤਾਂ,
ਨਹੀਂ
ਬੁਰਾ ਹਾਲ ਹੈ।
ਕੱਟਣੀਆਂ ਪਾਉਂਗੀਆਂ ਤਾਰਾਂ ਵਾਂਗੂ।
ਚਿਣੀਆਂ ਪੈ ਜਾਵੇ ਸਭ ਕੁਛ ਸੈੱਟ ਆ ਜਾਣਾ ਕੰਮ ਸਾਰਾ ਸਾਰਾ ਸੈੱਟ ਆ ਜਾਣਾ ਬਾਈ।
ਹੂੰ
ਹੁਣ ਤਾਂ ਸਾਰੇ ਆਪਣੇ ਆਪਣੇ ਕੰਮਾਂ ਫਸ ਗਏ। ਪੈਪ ਲਾਈਨ ਵਾਲੇ ਆਏ ਤੇ ਅੱਜ ਨਾਲੇ
ਪੈਪ ਲੈਣ ਵਾਲੇ ਕਿਹੜੇ
ਕਹਿੰਦੇ ਹਵਾ ਵਾਲੇ ਲਾਉਣੇ ਪੈਣੇ ਆ।
ਹਵਾ ਵਾਲੇ
ਹਾਂ ਮੈਂ ਕਿਹਾ
ਲਾ ਲਓ
ਲਾਏ ਤਾਂ ਹੋਏ ਹੁਣ।
ਲਾਓ, ਅਸੀਂ ਲਾਉਣੇ, ਤੁਸੀਂ ਲਾਓ, ਠੀਕ ਨਹੀਂ ਗੱਲ?
ਲਾਓ ਲਾਓ, ਜਾਂ ਪੈਸੇ ਦਿੱਤੇ ਆ ਸਾਰਾ ਕੁ ਗਾਰੰਟੀ ਕਹਿੰਦੇ
ਹੂੰ।
ਹਾਂ ਨਹੀਂ ਸਾਡੇ ਪਾਸ ਫਿਰ ਨੁਕਤਾ ਹੈਗਾ ਹੀ ਹੈ, ਸਾਡੇ ਸਾਡੇ ਪਾਸ ਨੁਕਤਾ ਹੈਗਾ ਫਿਰ ਅਬੇ।
ਆ ਤੇ ਲਾਓ। ਹਾਂ ਫਿਰ ਤਾਂ ਹੈਗਾ ਹੀ ਆ। ਅਸੀਂ ਤਾਂ ਕਹਿੰਦੇ ਆ ਭਾਈ ਵੀ ਕਾਲੇ ਕਾਲੇ ਦਬਾਓ, ਅਸੀਂ ਤਾਂ ਐਂ ਕਹਿੰਦੇ ਆ ਵੀ ਕਾਲੇ ਦਬਾਓ।
ਹਾਂ ਹਾਂ
ਜੇ ਹਰਿਆਣੇ ਵਾਲੇ ਦੱਬਦੇ ਉਹ ਇੱਕ ਨੰਬਰ ਚੀਜ਼ ਆ, ਫੀਟਿੰਗ ਬਹੁਤ ਵਧੀਆ, ਗੈਸ ਨਾਲ ਜਦੇ ਬਾਈ ਚੜਾ ਦਿੰਦੇ ਆ, ਕੁਛ ਨਹੀਂ ਚਲਾਉਣਾ ਉਹਨੇ ਸਿਲੰਡਰ ਆਰਾਮ ਨਾਲ ਠੋਕ ਕੇ ਆਰਾਮ
ਫੀਡਿੰਗ ਬਹੁਤ ਵਧੀਆ ਯਾਰ ਉਹਦੀ, ਨਾ ਕੋਈ ਸਲੂਸਰ ਲਾਉਣਾ ਨਾ ਕੁਛ, ਇੰਨਾ ਚੜਾਉਂਦੇ ਪਏ ਵਿੱਚ, ਹੋਰ ਲੀਕ ਨਹੀਂ ਹੈਗਾ ਉਹਨਾਂ ਦਾ ਪੈਪ।
ਕਿਤੇ ਕਿਤੇ ਵੀ ਨਹੀਂ ਦੇਖਣ ਦੀ ਲੋੜ ਨਹੀਂ ਹੈ।
ਹਾਂ ਹਾਂ ਪੈਪ ਨਹੀਂ ਲੀਕ ਹੈ।
ਸਾਡੇ ਹੁਣ ਦੋ ਸਾਲ ਹੋ ਗਏ ਚੱਲੀਆਂ ਚੱਲਦੇ ਨੂੰ, ਐ ਕਿਤੇ ਜੋੜ ਨਹੀਂ ਗਈ ਕੋਈ ਕਿਤੇ ਵੀ।
ਤੇ ਚੱਠੇ ਤੇ ਆਉਂਦਾ ਆਹ ਡਾਇਰੈਕਟ ਲਾਇਆ, ਡਾਇਰੈਕਟ ਹੈ ਚਾਰ ਇੰਚੀ ਉਹਨੇ ਪੰਜ ਮੈਂ ਠੀਕ ਹੈ ਯਾਰ, ਉਹ ਵੀ ਸਿਸਟਮ ਵਧੀਆ ਹੈ।
ਹਾਂ ਨਾ ਨਾ ਡਾਇਰੈਕਟ, ਹਾਂ ਡਾਇਰੈਕਟ ਲਾਇਆ। ਹਾਂ ਪੰਜ ਇੰਚੀ
ਹੈ ਤਾਂ ਵੀ ਡਾਇਰੈਕਟ ਹੀ ਆ ਹੁਣ ਇਹ ਥੋੜਾ ਜਿਹਾ ਹਾਰਡ ਪੈਪ ਹੁੰਦਾ ਯਾਰ, ਉਹ ਪੈਪ ਆ ਨਰਮ।
ਹੈ ਤਾਂ ਡਾਇਰੈਕਟ ਇਹ ਵੀ ਪਾਈਪ ਕਿਹੜਾ ਹੁੰਦਾ। ਹੂੰ
ਆਪਾਂ ਨੇ ਟਰੇਲੇ ਭਰਦੇ ਨੇ ਦੇਖਿਆ ਹੀ ਯਾਰ, ਹਲੇ ਦੂੜਾ ਕਰਦੇ ਜਾਏ ਫੇਰ ਉੱਥੇ ਆ ਜਾਂਦਾ ਤਾਂ।
ਲੈ ਦੇਖ ਲੈ। ਹਾਂ ਫੇਰ ਉੱਥੇ ਆ ਜਾਂਦਾ ਟਰਾਲਾ ਜਦ ਆਪਾਂ ਭਰਦੇ ਰਹੇ।
ਹੋਰ ਇੱਕ ਨਰਮ ਜਮਾ ਹੀ ਆਏ,
ਹੂੰ ਨਰਮੇ ਚੱਲੂ।
ਮਾੜਾ ਵੀ ਨਹੀਂ ਹੈਗਾ। ਅੱਗੇ ਹੁੰਦਾ ਨਾ ਦੂਆ ਮੋਟਾ ਜਿਹਾ ਹੁੰਦਾ ਜਿਹੜੇ ਪਰ ਪਹਿਲਾਂ ਦੱਬੇ ਆ, ਜਿਹੜੇ ਸਰਹੰਦ ਦੇ ਲਿਆਏ ਕਰਦੇ ਤੇ
ਉਹ ਕੈੜੇ ਆ, ਉਹ ਕਰਾਲੀ ਤੇ ਵੀ ਲਿਆ ਕਰਦੇ ਤੇ।
ਕਰਾਲੀ ਦੇ ਸਰਹੰਦ ਦੇ ਆਉਂਦੇ ਤੇ ਕਰਾਲੀ ਦੇ ਸਰਹੰਦ ਤੇ ਹੀ ਆਉਂਦੇ ਆ ਉਹ।
ਹੂੰ, ਆਈ ਕਰਾਲੀ ਦੇ ਲਿਆਉਂਦੇ ਰਹੇ।
ਉਹ ਪੈਪ ਦੀ ਕਲਰ ਤਾਂ ਹੈਗੀ ਬਹੁਤ ਮੋਟੀ।
ਹੂੰ, ਉਹ ਵੀ ਮੁੜ ਜਾਂਦਾ ਤਾ।
ਹਾਂ, ਉਹ ਮੇਰੀ ਉਹ ਰਬੜ ਦਾ ਫਰਕ ਆਉਂਦਾ, ਉਹ ਵੀ ਦਮ ਦਿੰਦਾ ਹੈ, ਦਮ ਦਾ ਇਹ ਵੀ ਦਿੰਦਾ ਹੈ।
ਹੂੰ ਹੂੰ
ਯਾਨੀ ਇਹ ਰਬੜ ਵਧੀਆ ਲੱਗਦੀ ਮੈਨੂੰ ਜਿਹੜੀ ਆ ਛੋਟੇ ਪਾਈਪਾਂ ਦੀ, ਕਾਲੇ ਜਿਹੜੇ ਹਰਿਆਣੇ ਦੇ ਦੱਬਦੇ ਆ।
ਛੋਟੇ ਆ। ਹਾਂ, ਇਹ ਵਧੀਆ।
ਹਾਂ, ਇਹ ਵਧੀਆ। ਡਾਇਰੈਕਟਰ ਨੂੰ ਤਾਂ ਬਹੁਤ ਲੋਟ ਆ ਇਹ, ਨਾਲੇ ਖਰਚਾ ਘੱਟ ਹੈ।
ਲੋਟ। ਹੂੰ, ਖਰਚਾ ਵੀ, ਹਾਂ ਖਰਚਾ ਬਹੁਤ ਘੱਟ ਆ।
ਠੀਕ ਨੀ? ਆ ਦੇਖ ਤਾਂ ਕਿੱਥੇ ਤੇ ਕਿੱਥੇ ਲੈ ਗਏ ਯਾਰ, ਕਿਹੜਾ ਹਵਾ ਵਾਲਾ ਲੱਗਿਆ ਵਾ ਉਹਨੂੰ ਮਾਰੀ ਤਾਂ ਜਾਂਦੇ ਆ ਇਹ।
ਕੋਈ ਵੀ ਨਹੀਂ, ਉਹ ਹਵਾ ਹਵਾ ਦਾ ਕੋਈ ਚੱਕਰ ਨਹੀਂ।
ਕਿਹੜਾ ਹਵਾ ਬੁੱਢ ਕਿੱਥੇ ਗੱਗੇ ਦੀ ਪਨੀਰੀ ਹੈ, ਉੱਥੇ ਨਹੀਂ ਭੈਣੀ ਵਾਲੇ ਟੋਭੇ ਦੀ ਲਾਈਨ ਗਈ ਵੀ ਆ ਉਹ।
ਹੂੰ, ਦੇਖ ਲੈ ਕਿੱਥੇ ਆ।
ਫੇਰ ਕਿਹੜਾ ਹਵਾ ਵਾਲਾ ਕੋਈ ਹੈ ਕੋਈ ਰਸਤੇ ਮਾ?
ਆਪਣਾ ਕੋਈ ਕੋਈ ਲੋੜ ਨਹੀਂ ਕਿਤੇ ਵੀ ਨਹੀਂ, ਮਤਲਬ ਇਹ ਨਹੀਂ, ਭੁਲੇਖਾ ਹੈ ਤਾਂ ਚੱਲ ਲਾ ਲਓ ਹਵਾ ਵਾਲੇ, ਲੱਗ ਜੂਗਾ ਪਤਾ।
ਫੇਰ ਲਾ ਲਓ ਲਾ ਲਓ ਭਾਈ। ਹਾਂ
ਜ਼ੋਰ ਨਹੀਂ ਝੱਲਦੇ ਉਹ ਗੱਲ ਆ ਹੋਰ ਕਿ।
ਉਹ ਯਾਰ ਹਾਰਡ ਹੈ ਪੈਪ ਹੁੰਦਾ,
ਹਾਰਡ।
ਆਹੋ, ਜ਼ੋਰ ਜ਼ੋਰ ਨਹੀਂ ਝੱਲਦੇ।
ਹਾਰਡ ਚੀਜ਼ ਕੋਈ ਵੀ ਹੈ। ਇੱਕ ਤਾਂ ਹੁਣ ਗਲਾਸ ਚੱਕ ਲੈਣਾ ਇੱਥੇ ਪਲਾਸਟਿਕ ਦਾ ਨਾ, ਮੁੱਚ ਜਾਣਾ ਮਾੜਾ ਜਿਹਾ, ਫੇਰ ਇਹਨੇ ਸਿੱਧਾ ਜਿਹਾ ਹੋ ਜਾਣਾ ਉਹਨੇ।
ਹੂੰ, ਫੇਰ ਹੋ ਜਾਣਾ ਸਿੱਧਾ, ਉੱਥੇ ਹੀ ਫੇਰ ਆ ਜਾਣਾ।
ਹੁਣ ਇਹਨੂੰ ਜਿਹੜਾ ਹਾਰਡ ਆ ਉਹ ਫੁੱਟ ਗਿਆ।
ਹੂੰ,
ਯਾਰ ਇੱਕ ਦੋ ਜਗ੍ਹਾ ਦਲਵੀਰ ਤਾਂ ਦੁਖੀ ਹੋਇਆ ਪਿਆ, ਸਾਡੇ ਵੀ ਦੁਖੀ ਵਾਲੀ ਕੰਮ ਆ।
ਦਲਵੀਰ ਦਲਵੀਰ ਦਾ ਹੋ ਗਿਆ ਚਾਰ ਪੰਜ ਜਗ੍ਹਾ, ਚਾਰ ਜਗ੍ਹਾ ਹੋ ਲਿਆ, ਫੇਰ ਹੋ ਗਈ ਹੁਣ।
ਚਾਰ ਜਗ੍ਹਾ ਤਾਂ ਹੋਣਾ ਫੇਰ
ਫੇਰ ਹੋ ਗਈ।
ਜੱਗੇ ਦੇ ਘਰ ਕੋਲ ਸਹੀ ਨੇਤਰ ਦੇ ਸਰਨੇ ਦੇ ਉੱਥੇ ਨੂੰ ਹੋ ਗਿਆ, ਦੋ ਜਗ੍ਹਾ ਹੋ ਗਿਆ ਉੱਧਰ, ਪਰਾਂ ਵੀ ਪਰਾਂ ਵੀ ਦੋ ਜਗ੍ਹਾ।
ਹਾਂ ਪਤਾ ਹਾਂ, ਹਲ ਕਿਆ ਚੱਲੀ ਲੈਣ, ਕਿਹੜੀ ਚੱਲੀ ਆ ਹਲੇ?
ਕਿਹੜੀ ਚੱਲੀ ਹੈ? ਦੁਆੜ ਭਰਿਆ ਨਹੀਂ ਹੈਗਾ।
ਹਾਂ, ਹਲ ਤਾਂ ਜੀਰੀ ਲੱਗਣੀ, ਫਿਰ ਦੁਖੀ ਹੋਣਾ ਉਹਨੇ।
ਹਾਂ ਉਹੀ ਗੱਲ ਹੈ।
ਹਵਾ ਵਾਲੇ ਦੋ ਨਹੀਂ ਕਿ ਚਾਰ ਦੱਬ ਲੋ, ਲਾਓ ਲਾਓ ਤੂੰ, ਲਾਈਨ ਚੱਲਣੀ ਚਾਹੀਦੀ।
ਵਧੀਆ ਲਾ ਜਿਹੜੇ ਹਵਾ ਲਾਉਣੇ ਤੂੰ ਲਾਈਨ ਚੱਲਣੀ ਚਾਹੀਦੀ ਹੈ। ਹਾਂ ਹੁਣ ਇੱਕ ਉਰੇ ਉਰੇ ਲਾ ਦਿੰਦੇ, ਚੱਲ ਮੰਨ ਕੇ ਚੱਲ ਉਰੇ ਲਾਤਾ, ਉਰੇ ਤਾਂ ਹੈ ਵੀ ਆ ਉਹ ਜਿਹੜਾ ਡੁੱਬਲ ਜਿਹਾ ਲਾਇਆ ਹੁੰਦਾ।
ਹੂੰ, ਉਰੇ ਤਾਂ ਹੈਗਾ ਏ।
ਹੋਰ ਲਾ ਦੇ ਕਹਿੰਦੇ, ਹੋਰੇ ਹੋਰ ਲਾਓ ਇੱਕ, ਉਹ ਵੀ ਲਾ ਦਿੰਦਾ ਇੱਕ, ਮਹਾ ਵਿਚਾਲੇ ਹੋ ਗਿਆ, ਇੱਕ ਹੋਰ ਲਵਾ ਦੂਗਾ।
ਕਹਿੰਦੇ ਉਰੇ ਵੀ ਲਾਓ।
ਹਾਂ
ਹੂੰ, ਤੁਹਾਡੇ ਵਾਲੀ ਉਹ ਸਾਡੀ ਉਹਦੇ ਖੇਤ ਕੋਲ ਵੀ ਆ।
ਉੱਥੇ ਲੀਕ ਆ ਹੁਣ ਉਹ, ਮੈਂ ਕਹਿੰਦਾ ਉੱਥੇ ਜੋੜ ਲਾਇਆ ਪਹਿਲਾਂ, ਮੰਨ ਲਓ ਉੱਥੇ ਲੀਕ ਹੋ ਗਿਆ ਹਨਾ।
ਹਾਂ, ਉੱਥੇ ਉੱਥੇ ਫੇਰ ਹੋ ਗਿਆ, ਟੋਆ ਪਿਆ ਹੋਇਆ
ਹਾਂ ਦੇਖਦੇ ਆ ਚੱਲ ਕੱਲ੍ਹ ਨੂੰ ਆਉਣਾ, ਕੱਲ੍ਹ ਨੂੰ ਆਉਣਾ।
ਇਹ ਮਿੱਟੀ ਵੀ ਹੈ। ਕੱਲ੍ਹ ਨੂੰ ਆਉਣਾ, ਚੱਲ ਦੇਖਦੇ ਆ, ਲਾ ਲਓ ਜਿੰਨੇ ਲਾਉਣੇ ਭਾਈ।
ਆਹ ਮੈਂ ਡੰਡਾ ਜਿਹਾ ਕੱਢਿਆ ਤਾਂ ਕਿਸੇ ਨੇ ਚੱਕ ਕੇ ਸੁੱਟਤਾ, ਕਿਸੇ ਨੇ ਟਾਇਰ ਸੁੱਟਿਆ ਪਿੱਛੇ ਤੇ।
ਕੂਲਰਾਂ ਦਾ ਨਹੀਂ ਹੋਇਆ ਸੌਦਾ।
ਅਜਾ ਨਹੀਂ ਤਾਂ ਆਵੇ ਪਟਾਉਂਗੇ ਯਾਰ ਬਰਸਾਤ ਚ,
ਅੱਛਾ, ਲੰਘਾ ਲਓ ਵਾਲੇ ਟਾਈਮ, ਹੁਣ ਵਜਨ ਪੈਣਾ ਬਰਸਾਤ ਚ।
ਬਰਸਾਤ ਚ ਮੀਂਹ ਪਏ ਤੇ ਪਟਾਉਣੇ ਬਸ। ਆਪ ਸਿੱਟੂਗੇ ਨਾਲੇ ਤਜਰਬਾ ਆ ਜਾਊਗਾ, ਪਤਾ ਲੱਗ ਜੂ ਵੀ ਕਿੱਕਣਾ ਗਿਆ ਕਹਾਣੀ।
ਹਾਂ, ਤਜਰਬਾ ਜੇ ਵਿਕਦੇ ਹੋਏ ਫਿਰ ਤਾਂ ਵੇਚ ਜੇ ਉਹ ਨਹੀਂ ਆਪ।
ਨਾ ਜੇ ਪੈਸੇ ਲਾ ਕੇ ਤਾਂ ਦੇ ਦੇਣੇ, ਨਹੀਂ ਆਪ ਪਟਾ ਕੇ ਸਿੱਟਣੇ ਆਏ ਫੈਕਟਰੀਆਂ ਕੋਲ।
ਹਾਂ, ਨਹੀਂ ਆਪ ਕੋਲ ਕੋਲ
ਠੀਕ ਨੀ ਗੱਲ? ਆਪਣਾ ਟਰੈਕਟਰ ਲਗਾ ਸਿੱਟਿਆ,
ਨਹੀਂ, ਵਿਹਲੇ ਹੀ ਹੋ ਜਾਣਾ ਗਾਹਾਂ ਜਾ ਕੇ, ਹੁਣ ਤਾਂ ਕੰਮ ਆ।
ਵਿਹਲੇ ਹੀ ਆ ਹੁਣ ਧਾਨਾਂ ਦੇ ਬਾਅਦ
ਹਾਂ, ਧਾਨਾਂ ਦੇ ਬਾਅਦ ਜੀਰੀ ਲੱਗ ਗਈ, ਰੇਹ ਪਾਣੀ ਪੈ ਗਿਆ, ਵਿਹਲੇ ਫਿਰ ਤਾਂ ਲੇਬਰਾਂ ਵੀ।
ਲੇਬਰਾਂ ਵੀ ਵਿਹਲੇ ਹੋ ਜਾਣੀਆਂ। ਜਦੇ ਆਪਣਾ ਦੇਖ ਲੂੰਗੇ ਝੁੱਟੀ ਵੀ ਬਚਿਆ ਕੁਛ ਕਿ ਨਹੀਂ ਬਚਿਆ।
ਇਹ ਆਪਾਂ ਦੱਸਾਂ ਕਿਆ ਚੱਕਰ ਆ, ਠੇਕੇਦਾਰ ਕਾਹਤੇ ਖੜਾਉਣੇ ਹੁੰਦੇ ਬਰਸਾਤ ਚ ਜਾ ਕੇ ਇਹਨਾਂ ਦਾ ਵਜਨ ਵੱਧ ਜਾਂਦਾ ਬੂਟੇ ਦਾ, ਪਾਣੀ ਪਾਣੀ ਪੀ ਜਾਣਾ।
ਵਜਨ ਬਦਲਣਾ ਹੁਣ ਇਹਨੇ ਪਾਣੀ ਪੀਣਾ ਫੁੱਲ ਬਰਸਾਤ ਚ।
ਹਾਂ, ਬਰਸਾਤ ਚ ਬਰਸਾਤ ਚ ਕੰਮ ਖਿੱਚਣਾ
ਹੁਣ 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 ਸਿੱਟ ਲੈ ਇਹਨੂੰ, ਦੋ ਘੰਟੇ ਬਾਅਦ ਤੇੜ ਪੈ ਜਾਂਦੀ ਪਿੱਛੇ ਪਿੱਛੇ ਨਾ ਪਿੱਠੇ ਜਾਂ ਬੂਟਾ ਸਿੱਟਣਾ ਤਾਂ ਤੇੜ ਪੈ ਜਾਣੀ ਕਦੇ।
ਪੈ ਜਾਣੀ ਆ। ਹਾਂ,
ਵਜਨ ਬਹੁਤ ਉੱਠਦਾ ਧੁੱਪਾਂ 'ਚ, ਪਾਣੀ ਨਾ ਭਜਾਉਣਾ, ਵਜਨ ਇਹਨੂੰ ਉੱਪਰ ਸਹੀ ਖਿੱਚਣਾ ਫਿਰ।
ਪਾਣੀ ਨੇ ਉਹ ਵਜਨ ਵਧਾਉਣਾ ਇਹਦਾ। ਹੂੰ।
ਇਹ ਨਹੀਂ ਤੇੜ ਪੈਂਦੀ ਇਹਨੂੰ।
ਠੇਕੇਦਾਰ ਹੁਣ ਸੌਦਾ ਕਰ ਲਵੇ, ਉਹਨੇ ਕਹਿਣਾ ਮੈਂ ਤਾਂ ਦੋ ਮਹੀਨੇ ਖੜਾਉਣੇ ਆ, ਫੇਰ ਪੱਟੂਗਾ ਫੇਰ ਪੱਟੂਗਾ, ਫੇਰ ਉਹਨਾਂ ਨੂੰ ਫਾਇਦਾ ਹੈ।
ਹਾਂ ਇੱਕ ਨਹੀਂ ਹੈ, ਇੱਕ ਨਹੀਂ ਹੈ। ਹਾਂ ਇਹ ਸੌਦਾ ਹੀ ਜਦੇ ਕਰੇ, ਮੈਨੂੰ ਵੀ ਕਹਿੰਦੇ ਮੈਂ ਜਦੇ ਕਰੀ ਫਿਰ ਸੌਦਾ, ਠੀਕ ਨਹੀਂ ਗੱਲ?
ਹਾਂ ਅੱਛਾ, ਫੇਰ ਜਦੇ ਕਰੀ।
ਇਹ ਸੌਦਾ ਗੱਲ ਹੈ ਖੜਾਉਣੇ, ਮੈਂ ਮੈਂ ਫਿਰ ਜਦੇ ਕਰੂੰਗਾ,
ਹੂੰ
ਠੀਕ ਨਹੀਂ ਗੱਲ? ਮੈਂ ਜ਼ਿਆਦਾ ਜ਼ਿਆਦਾ ਨਾਲ।
ਠੀਕ ਆ। ਅਸੀਂ ਬਰਸਾਤ ਤੇ ਬਾਅਦ ਚ ਵੇਚੇ ਤੇ ਵਧੀਆ, ਨਾਲੇ ਫਿਰ ਚੋਜੋਈ ਬੀਜਦੀ, ਜੋ ਮਰਜੀ ਬੀਜਦੀ, ਫਿਰ ਅਗੇਤੀ ਚੋ ਮੱਕੀ ਮੱਕੀ ਬੀਜਦੀ, ਲੋਟ ਆਇਆ ਦੇਖਣ।
ਹਾਂ ਲਾਹੌਰ। ਹਾਂ ਹੋਰ ਕਿਆ। ਹਾਂ
ਜਾਂ ਤਾਂ ਹੁਣ ਪੱਟ ਹੋ ਜਾਂਦੇ ਫਿਰ ਜੀਰੀ ਲੱਗ ਜਾਂਦੀ, ਫੇਰ ਫੇਰ ਜੀਰੀ ਲੱਗ ਜਾਂਦੀ।
ਫੇਰ ਲਾ ਜਾਂਦੀ ਜੀ ਦੀ। ਹਾਂ ਹਾਂ ਹੁਣ ਨਹੀਂ ਕੁਛ ਵੀ ਲੱਗਣਾ, ਹੁਣ ਔਖਾ ਹੈ ਕੰਮ, ਨਾਲੇ ਖੇਤ ਨਹੀਂ ਸਿਮਰਨੇ ਯਾਰ ਹੁਣ ਤੇ।
ਹੁਣ ਤਾਂ ਕੁਝ ਵੀ ਨਹੀਂ ਲੱਗਣਾ ਇਹਦੇ ਬਾਅਦ, ਹੁਣ ਤੇ ਨਹੀਂ।
ਹੁਣ ਗਾਹਾਂ ਫਿਰ ਜੇ ਪਟਾਉਂਗੇ ਜਵੀ ਬੀਜ ਦੂੰਗੇ, ਠੀਕ ਨਹੀਂ?
ਹੂੰ ਜਵੀ ਚੋਂ ਮੱਕੀ।
ਜਵੀ ਵਾਲੇ ਜੇ ਗੰਨਾ ਲਾ ਦੂੰਗੇ, ਗੰਨੇ 'ਚ ਫੇਰ ਬੂਟੇ ਲਾ ਦੂੰਗੇ, ਐਦਾਂ ਹੋਣਾ ਇਹ ਟਾਈਮ ਹੈਗਾ ਜਦ ਤੇ ਜਵੀ ਕੱਤ ਦੇ ਕੱਤਕੀ ਗੰਨਾ ਲੱਗਣਾ,
ਹੂੰ ਹੂੰ ਬਹੁਤ ਟਾਈਮ ਆ, ਬਹੁਤ ਟਾਈਮ ਆ
ਜੇ ਕੱਤਕਮਾ ਵੀ ਲਾਉਣਾ, ਜੇ ਦੂਆ ਲਾਉਣਾ ਟਾਈਮ ਵਾਲਾ ਤਾਂ ਵੀ ਜਵੀ ਨੂੰ ਬਹੁਤ ਟਾਈਮ ਹੈ, ਜੇ ਕੱਤਕ ਨੂੰ ਲਾਉਣਾ ਤਾਂ ਵੀ ਟਾਈਮ ਹੈ।
ਤਾਂ ਵੀ ਟਾਈਮ।
ਧਾਨਾਂ ਦੀ ਵਢਾਈ ਵਢਾਈ ਟਾਈਮ ਹੈ, ਧਾਨਾਂ ਵਾਲੇ ਮੈਨੂੰ ਲੱਗਦਾ ਕੱਤਕੀ, ਫਿਰ ਦੋਵੇਂ ਪਾਸੇ ਨੂੰ ਲੋਟ ਹੈ ਕੰਮ, ਚਾਹੇ ਜਵੀ ਬੀਜ ਦੇ ਚਾਹੇ ਕੱਤਕੀ ਗੰਨਾ ਲਾ ਦੇ, ਠੀਕ ਨਹੀਂ?
ਹੂੰ ਧੰਨ ਵਾਲੇ
ਜੇ ਟਾਈਮ ਵਾਲਾ ਗੰਨਾ ਲਾਉਣਾ ਸਾਰੇ ਪਾਸੇ ਲੋਟ ਆ ਜਾਣਾ।
ਜਾਂ ਜਾਂ ਫੱਗਣ ਵਾਲਾ ਬੀਜਦੇ ਆ
ਹਾਂ ਨਹੀਂ ਫੱਗਣ ਵਾਲਾ ਠੀਕ ਹੈ।
ਵਧੀਆ, ਉਹੀ ਵਧੀਆ ਹੈ।
ਹੂੰ
ਦੂਆ ਤਾਂ ਸਾਡੇ ਲੋਟ ਨਹੀਂ ਆਇਆ ਸਰੋਂ ਵਾਲਾ ਹੈਂ, ਵਿੱਚ ਕੁਛ ਨਾ ਬੀਜ ਜਗਦੀਪ ਦਾ।
ਉਹ ਕੱਤਕ ਜੇ ਫਿਰ ਬੀਜੇ ਨਾ ਕੋਈ ਕੱਤਕ ਜਿਹੜਾ ਕੱਤਕੀ ਮੈਂ ਬੀਜੇ ਨਾ ਯਾਰ ਕੁਛ ਵੀ। ਉਹਦਾ ਦੇਖਿਆ ਇੱਕ ਇਹ ਜਦ ਆਪਾਂ ਠੰਡ ਪੈ ਗਈ ਜਦ ਇਹਨੂੰ ਬੀਜੂ ਹੀ ਨਾ, ਇਹ ਤਾਂ ਉੱਕਣੇ ਪਿਆ ਰਹਿੰਦਾ ਥੱਲੇ।
ਹੂੰ ਉੱਕਣਾ ਹੀ ਪਿਆ ਰਹਿੰਦਾ,
ਉਹਦਾ ਤੇ ਸਾਰਾ ਹੀ ਜੰਮਿਆ ਤਾ ਜਗਦੀਪ ਦਾ ਗੰਨਾ ਜਦ ਚੜ੍ਹਦੇ ਕੱਤਕ ਚੜ੍ਹਦੇ ਕੱਤਕ ਬੀਜਤਾ ਤਾਂ ਸਾਰਾ ਗਰਮੈਸ਼ ਮਾ ਨਿਕਲ ਆਇਆ ਗੰਨਾ, ਉਹ ਵਿੱਚ ਕੁਛ ਨਹੀਂ ਤਾਂ ਖਾਲੀ ਦਾ।
ਉਹ ਪਹਿਲਾਂ ਬੀਜ ਗਿਆ। ਹੂੰ ਵਿੱਚ ਇੱਕ ਬੀਜਿਆ ਨਹੀਂ ਉਹਨੇ ਕੁਛ।
ਹੁਣ ਗੰਨਾ ਵੀ ਜਿਹੜਾ ਬੰਦੇ ਦੇ ਉੱਪਰ ਆ, ਲਾਖ ਨਹੀਂ ਹੁੰਦਾ ਵਿੱਚ ਨੂੰ, ਤਿੰਨ ਫੁੱਟ ਵਾਲਾ ਨਾਲੇ ਐਦਾਂ ਲੋਟ ਆਉਂਦਾ ਕੰਮ ਫਿਰ।
ਹੂੰ ਹੂੰ ਫੇਰ ਲੋਟ ਆਉ।
ਜਿੰਨਾ ਕੁ ਆਪਾਂ ਕਹਿੰਦੇ ਵੀ ਸਰੋਂ ਹੋ ਜਾਣੀ ਉਨਾ ਗੰਨਾ ਘਟ ਜਾਂਦਾ ਬਾਈ, ਘਟਦਾ ਏ।
ਗੰਨਾ ਘਟ ਜਾਂਦਾ ਹੈ, ਆਰਾਮ ਨਾਲ ਘਟਦਾ, ਇੱਕ ਪਰਚੀ ਦਾ ਫਰਕ ਪਾ ਦਿੰਦਾ, ਇੱਕ ਪਰਚੀ ਇੰਨੀ ਕੁ ਸਰੋਂ ਹੁੰਦੀ।
ਹਾਂ ਪੈਂਦਾ ਏ, ਇੰਨੀ ਕੁ ਸਰੋਂ ਹੁੰਦੀ ਏ ਜਿਹੜੀ ਨੱਠ ਭੱਜ ਜੁਦੀ ਫਿਰ, ਹੈ ਕਿ ਨਹੀਂ?
ਹਾਂ ਤਾਂ
ਹੋਰ ਗੜਾਈਆਂ ਫੜਾਈਆਂ, ਉਹ ਸਪਰੇਆਂ, ਉਹ ਵੀ ਕਢਾਈ ਵਢਾਈ, ਉੱਤੀ ਕੰਮ ਆ ਜਾਂਦਾ ਬਸ।
ਇੱਕ ਸਾਡੇ ਫਿਰ ਊਂ ਲੋਟ ਆ ਜਾਂਦਾ ਏ ਜੇ ਬੂਟੇ ਨਾ ਹੋਵੇ। ਸਾਡੇ ਬੂਟੇ ਆ ਇੱਕ ਵਿੱਚ, ਸਪਰੇਅ ਨਹੀਂ ਹੁੰਦੀ ਹੈਗੀ ਜੀ ਵਧੀਆ ਕੋਈ ਨਹੀਂ, ਸਪਰੇਅ ਟੂ ਫੋਰਟੀ ਨਹੀਂ ਤਾਂ ਕੁਛ ਨਹੀਂ ਕਰਦੀਆਂ ਹੈਂ
ਆਹੀ ਗੱਲ ਹੈ। ਹੋਰ ਚੱਲਦਾ ਗੰਨਾ ਬੂਟੇ ਜੇ ਬੂਟਾ ਬੂਟੇ ਗੰਨੇ 'ਚ ਬੂਟਾ ਚੱਲਦਾ।
ਬੂਟੇ 'ਚ। ਹਾਂ ਹੂੰ ਤਾਂ ਹੀ ਤਾਂ ਲਾਏ ਹੋਏ ਆ ਅਸੀਂ।
ਚਰੀ ਵਾਲੇ ਮੈਂ ਬੀਜ ਲਈ ਤੂੰ ਹੁਣ ਮੰਨ ਕੇ ਚੱਲ, ਤੂੰ ਆਪਣੀ ਲਾ ਕੇ ਬੂਟੇ ਚਰੀ ਬੀਜਤੀ, ਚਰੀ ਵਾਲਾ ਬੂਟਾ ਚੱਲਣਾ ਹੀ ਨਹੀਂ, ਇੰਨੀ ਤਾਕਤ ਖਿੱਚਦਾ ਖੇਤ ਦੀ ਚਰੀ।
ਹੂੰ ਚਲ ਕੁਛ ਵੀ ਨਹੀਂ ਚੱਲਣਾ ਹੈਗਾ ਤੇਰਾ, ਮੱਕੀ ਬੀਜੋ ਜੋ ਮਰਜੀ
ਹਾਂ ਹੁਣ ਇਹਦੇ ਮਾਏ ਰੇਹ ਪੱਤੇ ਨਾਲ ਡਾਇਆ ਡੂਆ ਸਭ ਕੁਝ ਮਿਲ ਜਾਂਦਾ ਗੰਨੇ ਮਾ, ਉਹ ਗੰਨੇ ਨੂੰ ਵੀ ਲੱਗਦਾ, ਸਭ ਕੁਝ ਹੁੰਦਾ।
ਸਭ ਕੋ ਗਡਾਈਆਂ ਹੁੰਦੀਆਂ ਨਾਲ ਸਾਰਾ। ਇੱਕ ਜੜ ਨਹੀਂ ਪੱਟ ਹੁੰਦੀ, ਬੜੀ ਗੱਲ ਇਹ ਆ, ਜੜ ਨਹੀਂ ਪੱਟ ਹੋਣੀ, ਦੋ ਸਾਲ ਜੜ ਨਹੀਂ ਪੱਟ ਹੋਣੀ।
ਹੋਰ ਹਾਂ ਹੋਰ
ਗੜਾਈ ਨਾਲ ਕੋਹਲੀ ਨਾਲ ਕਿੰਨੇ ਕੁ ਪੱਟ ਲਊਗਾ ਬੰਦਾ,
ਹਾਂ
ਉਹਨੇ ਬਾਹੀ ਨਾਲ ਜੜ ਪੱਟ ਹੋ ਜਾਂਦੀ।
ਹੋਰ
ਹਰਸ਼ਵੀਰ ਲੇਜ਼ਰ ਚੱਲਦਾ ਮੰਡ ਮੰਡ ਚ।
ਦੇਖੀਏ ਹੁਣ ਹਸਵੀਰ ਨਾ ਨਾ ਲੇਜ਼ਰ ਕਿੱਥੇ, ਕੱਲ੍ਹ ਨੂੰ ਕੱਲ੍ਹ ਨੂੰ ਕਰੂਗਾ ਲੇਜ਼ਰ, ਉੱਥੇ ਹੀ ਆ ਉਹਦਾ, ਦੋ ਦਿਨ ਹੋ ਗਏ, ਤਿੰਨ ਦਿਨ
ਅੱਛਾ, ਉੱਥੇ ਜਾਂਦਾ ਰੋਟੀ ਪਾਣੀ।
ਉੱਥੇ ਹੀ ਚੱਲਦਾ ਰੋਟੀ ਪਾਣੀ ਉਹਦਾ,
ਅੱਛਾ
ਕੱਪੜੇ ਵੀ ਕੱਲ੍ਹ ਨੂੰ ਬਦਲੂ ਆ ਕੇ।
ਨਾਲੇ ਤਾਂ ਉੱਥੇ ਆ ਜਾਂਦਾ ਆਪਣਾ ਹਿਸਾਬ ਨਾਲ।
ਠੀਕ ਆ, ਵਧੀਆ।
ਐ ਤਾਂ ਠੀਕ ਹੈ, ਉਰੇ ਘਰਾਂ ਵੀ ਵਾਲੀ ਲੂਰੇ ਆ, ਗਰਮੀ ਬਹੁਤ ਹੈ
ਹਾਂ, ਉੱਥੇ ਉੱਥੇ ਛਾਵਾਂ ਨਹੀਂ ਹੈ ਟੀਨਾ।
ਉੱਥੇ। ਤੇਰਮਾ ਰਾਤ ਨੂੰ ਹੈਗੀ ਮੌਜ, ਰਾਵਾ ਆਉਂਦੀ ਖੁੱਲੀ ਠੰਡੀ, ਨਾ ਮੱਛਰ ਨਾ ਮੱਖੀ।
ਹਾਂ, ਰਾਤ ਨੂੰ ਹਵਾ ਚੱਲ, ਦਰਿਆ ਦੀ ਹਵਾ ਆਉਂਦੀ ਆ ਤਾਂ। ਹਾਂ। ਹੂੰ
ਇੱਥੇ ਤਾਂ ਤੂੰ ਦੁਪਹਿਰ ਨੂੰ ਅੰਦਰ ਪਿਆ ਭੁੰਨ ਹੋ ਜਾਂਦਾ ਬੰਦਾ। ਇੱਧਰ ਤੋਂ ਮੋਟਰ ਮੋਟਰ ਠੀਕ ਹੈ, ਜਾਂ ਮੀਂਹ ਨਹੀਂ ਪੈਂਦਾ ਸਾਲੇ ਏਸੀ ਵੀ ਨੀ ਕੁਛ ਵੀ ਕਰਦੇ, ਟਕ ਟਕ ਵੱਜਦੇ ਜਾਂ ਵੋਲਟ ਘਟ ਜਾਂਦਾ।
ਹੂੰ ਕਰਦੇ ਨੇ। ਹੂੰ ਸਭ ਦੇ ਚੱਲਦੇ ਯਾਰ ਹੁਣ।
ਸਭ ਦੇ ਚੱਲਦੇ ਬਾਈ। ਹਾਂ ਚੱਲ ਪਾ ਦੇਖੀਏ ਹੁਣ ਚੱਲੀਏ।
ਚਲੋ ਜੀ ਚਲੋ।
ਚੱਲ ਫਿਰ ਆ ਲੈ ਜਾ ਕਹੀ ਆਪਣੀ।
ਕਹੀ ਦੇਖ ਲੈ ਚੰਡ ਤੀ ਐਨ ਸਵਾਰ ਕੇ।
ਮੈਂ ਕਹਿੰਦਾ ਕਹਿੰਦਾ ਆ ਕੇ ਸਾਰੀਆਂ ਚਮਚੇ ਹੀ ਬਣਾਤਾ। ਲੈ ਲੈ
ਦੇਖ ਤਾਂ ਸਹੀ, ਕਹੀ ਦੀਆਂ ਕਈਆਂ ਦੀਆਂ ਦੇਖ ਲੈ ਚਾਚੇ।
ਇਹਦੀ ਚਲਾਈ ਬਹੁਤ ਹੋਈ ਬਾਈ ਕਹੀਆਂ ਦੀ।
ਖੰਨੇ ਦੇ ਲਿਆਏ ਤਾਂ ਡੈਡੀ ਚਾਰ ਕਹੀਆਂ ਆ ਗਈਆਂ ਹੁਣ।
ਹੁਣ ਤਾਂ ਆਪਣੇ ਵੀ ਆ ਗਈਆਂ ਇਹ।
ਪਹਿਲਾਂ ਪਹਿਲਾਂ ਨਹੀਂ ਤੀਆਂ ਯਾਰ, ਹੁਣ ਤਾਂ
ਇਹਨੂੰ ਆਏ ਆ ਮਿੱਤਰਾ, ਨਾ ਜੰਗ ਨਾ ਲਿਪ, ਮਿੱਟੀ ਤਾਂ ਖੜਦੀ ਨਹੀਂ ਇਹਦੇ ਪਰ।
ਕੁਛ ਵੀ ਨਹੀਂ। ਮਿੱਟੀ ਜਦੇ ਉਤਰਦੀ ਆ, ਤੁਸੀਂ ਮੰਡ ਨੂੰ ਲਿਜਾਂਦੇ ਹੀ ਰਹੇ ਆ।
ਹੋਰ ਹੋਰ ਖਾਲ ਖੂਲ ਖੁੱਟਣੇ ਨੂੰ, ਪਰ ਖਾਲ ਤਾਂ ਕਿਸੇ ਦੇ ਹੀ ਹੈ ਨਹੀਂ, ਪਾਈਪ ਲਾਈਨ ਨਹੀਂ ਹੋਗੀਆਂ।
ਪੈਪ ਲੈਣੇ ਹੁਣ।
ਖੂੰਜੇ ਖਾਂਜੇ ਗੁੱਡਣੇ ਨੂੰ ਵਧੀਆ ਇਹ। ਲੈ ਹਲਕੀ ਹੈ, ਠੀਕ ਹੈ
ਉਹ ਵੀ ਹਾਲ ਕੀ ਹੈ ਵੇਟ ਵੀ।
ਹੂੰ।
ਠੀਕ ਹੈ। ਹੈਲੋ ਬਲਬੀਰ।